Raja Sahib ਵਿਖੇ ਅੱਜ ਸਰਕਾਰ ਪਹੁੰਚਦੀ ਹੈ, ਕਹਿੰਦੀ ਹੈ ਕਿ ਸਾਡੇ ਤੋਂ ਗਲਤੀ ਹੋਈ ਹੈ।
ਕੋਈ ਵੀ ਕਿਸੇ ਕਿਸਮ ਦਾ ਅ, ਜਿਹੜਾ ਅ, ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ਼੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ।
ਗਲਤੀ ਕਿਹਦੇ ਕੋਲ ਹੋਈ ਹੈ? ਮੁੱਖ ਮੰਤਰੀ bhagwant mann ਨੂੰ ਇਹ ਜਾਣਕਾਰੀ ਦਿੱਤੀ ਕਿਹਨੇ ਹੈ?
ਕਿ ਉਹ ਕਿਹੜੇ ਸੈੱਟ ਦਾ ਮੈਂਬਰ ਸੀ, ਕਿਹੜਾ ਸਿੱਟ ਦਾ ਪੁਲਿਸ ਅਧਿਕਾਰੀ ਸੀ ਜਿਸ ਨੇ ਮੁੱਖ ਮੰਤਰੀ ਨੂੰ ਜਾਂ ਸਰਕਾਰ ਨੂੰ ਇਹ ਮੈਸੇਜ ਲਗਾਇਆ ਕਿ ਅੱਜ ਮਾਘੀ ਮੇਲੇ ਦੀ ਸਟੇਜ ਆ ਜਿਹੜੀ ਸਿਆਸੀ ਕਾਨਫਰੰਸ ਹੋ ਰਹੀ ਹੈ, ਉੱਥੋਂ ਤੁਸੀਂ ਫੱਟੇ ਚੱਕ ਦੇਣੇ ਆ। ਅੱਜ ਇੱਕ ਸੌ ਉਣਹੱਤਰ ਸਰੂਪ ਉੱਥੋਂ ਪਾਵਨ ਸਰੂਪ ਮਿਲੇ ਨੇ, ਲੱਭੇ ਨੇ। ਉਹਨਾਂ ਨੇ ਮਿਲੇ ਸ਼ਬਦ ਵੀ ਨਹੀਂ ਕਿਹਾ, ਲੱਭੇ ਨੇ, ਜਿਵੇਂ ਕਿ ਗਵਾਚੇ ਹੋਣ। ਹਰਪਾਲ ਸਿੰਘ ਚੀਮਾ ਇਹ ਕਹਿੰਦੇ ਨੇ ਕਿ ਮਿਸਕਮਿਊਨੀਕੇਸ਼ਨ ਹੋਇਆ। ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਫਿਰ ਉਹ ਮਾਘੀ ਮੇਲੇ ਵਾਲਾ ਬਿਆਨ ਕਿੱਥੋਂ ਆਇਆ, ਕਹਿੰਦੇ ਉਹ ਮਿਸਕਮਿਊਨੀਕੇਸ਼ਨ ਹੋ ਗਿਆ ਸੀ ਥੋੜ੍ਹਾ ਜਿਹਾ।
ਮੰਤਰੀ ਹਰਪਾਲ ਸਿੰਘ ਚੀਮਾ ਦੀ ਕਰ ਲਈਏ, ਉਹਨਾਂ ਦਾ ਬਿਆਨ ਹੁੰਦਾ ਹੈ, ਕਹਿੰਦੇ ਕਮਿਊਨੀਕੇਸ਼ਨ ਗੈਪ ਨਾਲ ਹੋਇਆ ਜੋ ਵੀ ਹੋਇਆ। ਇੰਨੀ ਵੱਡੀ ਗੱਲ, ਇੰਨਾ ਵੱਡਾ ਮਸਲਾ ਹੋ ਜੇ, ਇੱਕ ਜਿਹੜੀ ਸੰਸਥਾ ਹੈ, ਪਵਿੱਤਰ ਸੰਸਥਾ ਹੈ, ਤੁਸੀਂ ਉਹਦੇ ਉੱਤੇ ਸਵਾਲ ਖੜ੍ਹੇ ਕਰ ਦਿਓ, ਫਿਰ ਤੁਸੀਂ ਕਹਿ ਦਿਓ ਕਮਿਊਨੀਕੇਸ਼ਨ ਗੈਪ ਹੈ। ਇਹ ਕਮਿਊਨੀਕੇਸ਼ਨ ਗੈਪ ਜਿਹਨੇ ਕੀਤਾ ਹੈ ਉਹਦੇ ਉੱਤੇ ਕੀ ਕਾਰਵਾਈ ਨਹੀਂ ਹੋਣੀ ਚਾਹੀਦੀ? ਕਿ ਜਾਂ ਚਾਹੇ ਕੋਈ ਪੁਲਿਸ ਅਫਸਰ ਹੋਣ, ਚਾਹੇ ਕੋਈ ਬੜਾ ਕੋਈ ਵੱਡਾ ਮੰਤਰੀ ਕੋਈ ਸੰਤਰੀ ਕਿਉਂ ਨਾ ਹੋਵੇ।
ਉਹ ਕਿਤੇ ਨਾ ਕਿਤੇ ਕੋਈ ਮਿਸਕਮਿਊਨੀਕੇਸ਼ਨ ਸੀ, ਉਹ ਮਿਸਕਮਿਊਨੀਕੇਸ਼ਨ ਦੂਰ ਹੋ ਗਈ ਆ। ਸੋ ਹੁਣ ਜਿਹੜਾ ਉਹ ਰਿਕਾਰਡ ਦਰੁਸਤ ਪਾਇਆ।
ਸਿਰਫ ਇੰਨਾ ਕਹਿ ਕੇ ਟਾਲ ਦੇਣਾ ਕਿ ਮਿਸਕਮਿਊਨੀਕੇਸ਼ਨ ਹੋ ਗਿਆ, ਕਮਿਊਨੀਕੇਸ਼ਨ ਦਾ ਗੈਪ ਰਹਿ ਗਿਆ, ਪਰ ਜਿਹਦੀ ਜਵਾਬ ਤਲਬੀ ਆ, ਜਿਹੜੇ ਸਿੱਟ ਦੇ ਮੈਂਬਰ ਨੇ, ਕੀ ਉਹਨਾਂ ਨੇ ਜਾ ਕੇ ਉੱਥੇ ਦੱਸਿਆ ਕਿ ਇੱਕ ਸੌ ਉਣਹੱਤਰ ਸਰੂਪ ਆ ਜਿਹੜੇ ਇੱਥੋਂ ਲੱਭ ਗਏ ਨੇ, ਮਿਲ ਗਏ ਨੇ Raja Sahib ਸਥਾਨ ਤੋਂ? ਕੀ ਉਸ ਨਲਾਇਕ ਅਫਸਰ ਦੀ ਜਵਾਬ ਤਲਬੀ ਨਹੀਂ ਹੋਣੀ ਚਾਹੀਦੀ?
ਜੇ ਉਸ ਨਲਾਇਕ ਅਫਸਰ ਤੇ ਕਾਰਵਾਈ ਨਹੀਂ ਹੁੰਦੀ, ਫਿਰ ਕੀ ਸਮਝਿਆ ਜਾਵੇ ਝੂਠ ਕੌਣ ਬੋਲ ਰਿਹਾ? ਹਰਪਾਲ ਸਿੰਘ ਚੀਮਾ, malvindersinghkang, harjotsinghbains ਜਦੋਂ ਬਾਹਰ ਪ੍ਰੈਸ ਕਾਨਫਰੰਸ ਕਰਨ ਆਉਂਦੇ ਨੇ, ਉਹਨਾਂ ਦੇ ਚਿਹਰੇ ਲਟਕੇ ਹੋਏ ਸਨ, ਅੰਦਰ ਕਹਿੰਦੇ ਬੜਾ ਕੁਝ ਹੋਇਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਮਨਦੀਪ ਸਿੰਘ। ਪੰਜਾਬ ਦੇ ਖਾਸ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਮਾਘੀ ਮੇਲੇ ਉੱਤੇ ਮੁੱਖ ਮੰਤਰੀ bhagwant mann ਨੇ ਵੱਡਾ ਬਿਆਨ ਦਿੱਤਾ ਸੀ ਕਿ ਇੱਕ ਡੇਰਾ ਹੈ ਜਿੱਥੇ ਪਾਵਨ ਸਰੂਪ ਮਿਲੇ ਨੇ, ਜਿਨ੍ਹਾਂ ਦਾ ਰਿਕਾਰਡ ਉਹਨਾਂ ਦੇ ਕੋਲ ਨਹੀਂ ਹੈ। Raja Sahib ਵਿਖੇ ਅੱਜ ਸਰਕਾਰ ਪਹੁੰਚਦੀ ਹੈ, ਕਹਿੰਦੀ ਹੈ ਕਿ ਸਾਡੇ ਤੋਂ ਗਲਤੀ ਹੋਈ ਹੈ। ਗਲਤੀ ਕਿਹਦੇ ਕੋਲ ਹੋਈ ਹੈ? ਮੁੱਖ ਮੰਤਰੀ bhagwant mann ਨੂੰ ਇਹ ਜਾਣਕਾਰੀ ਦਿੱਤੀ ਕਿਹਨੇ ਹੈ? ਹਰਪਾਲ ਸਿੰਘ ਚੀਮਾ ਕਹਿੰਦੇ ਨੇ ਸਭ ਝੂਠ ਨਿਕਲਿਆ। ਇਹ ਸਾਰੇ ਮੁੱਦੇ ਉੱਤੇ ਗੱਲਬਾਤ ਕਰਨ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਬੜੇ ਦਿਨਾਂ ਤੋਂ ਇੱਕ ਵਿਵਾਦ ਚੱਲ ਰਿਹਾ ਸੀਗਾ ਕਿ ਜਿਹੜੇ ਪਾਵਨ ਸਰੂਪ ਨੂੰ ਲੈ ਕੇ ਜਿਹਦੀ ਗੁੰਮਸ਼ੁਦਗੀ ਹੋਈ, ਉਹ ਕੁਝ ਸਰੂਪ Raja Sahib ਜਿਹੜਾ ਸਥਾਨ ਆ ਉੱਥੋਂ ਮਿਲਿਆ, ਪਰ ਸਰਕਾਰ ਅੱਜ ਉੱਥੇ ਪਹੁੰਚਦੀ ਏ, ਸਰਕਾਰ ਫੇਰ ਯੂ ਟਰਨ ਲੈ ਗਈ, ਕਹਿੰਦੀ ਸਾਡੇ ਤੋਂ ਗਲਤੀ ਹੋ ਗਈ।
ਅੱਜ ਸਰਕਾਰ ਦੇ ਦੋ ਮੰਤਰੀ ਤੇ ਇੱਕ ਮੈਂਬਰ ਪਾਰਲੀਮੈਂਟ ਪਹੁੰਚਦੇ ਨੇ। ਉਹਨਾਂ ਨੇ ਜਾ ਕੇ ਉੱਥੇ ਜਿਹੜਾ ਸਪਸ਼ਟੀਕਰਨ ਦਿੱਤਾ ਹੈ, ਬੜਾ ਹੈਰਾਨ ਕਰਨ ਵਾਲਾ ਵੀ ਹੈ ਤੇ ਨਮੋਸ਼ੀ ਭਰਿਆ ਵੀ ਹੈ ਸਰਕਾਰ ਦੇ ਲਈ, ਕਿਉਂਕਿ ਇੱਕ ਪਾਸੇ ਤਾਂ ਧੜੱਲੇ ਦੇ ਨਾਲ ਬਿਆਨ ਦਿੱਤਾ ਗਿਆ ਪੂਰੇ ਕੌਨਫੀਡੈਂਸ ਦੇ ਨਾਲ ਮਾਘੀ ਮੇਲੇ ਤੇ ਮੁੱਖ ਮੰਤਰੀ bhagwant mann ਦੇ ਵੱਲੋਂ। ਆਪਾਂ ਪਹਿਲਾਂ ਵੀ ਕਾਫੀ ਦਫਾ ਜ਼ਿਕਰ ਕਰ ਚੁੱਕੇ ਹਾਂ ਕਿ ਉਹ ਕਿਹੜੇ ਸੈੱਟ ਦਾ ਮੈਂਬਰ ਸੀ, ਕਿਹੜਾ ਸਿੱਟ ਦਾ ਪੁਲਿਸ ਅਧਿਕਾਰੀ ਸੀ ਜਿਸ ਨੇ ਮੁੱਖ ਮੰਤਰੀ ਨੂੰ ਜਾਂ ਸਰਕਾਰ ਨੂੰ ਇਹ ਮੈਸੇਜ ਲਗਾਇਆ ਕਿ ਅੱਜ ਮਾਘੀ ਮੇਲੇ ਦੀ ਸਟੇਜ ਆ ਜਿਹੜੀ ਸਿਆਸੀ ਕਾਨਫਰੰਸ ਹੋ ਰਹੀ ਹੈ, ਉੱਥੋਂ ਤੁਸੀਂ ਫੱਟੇ ਚੱਕ ਦੇਣੇ ਆ। ਅੱਜ ਇੱਕ ਸੌ ਉਣਹੱਤਰ ਸਰੂਪ ਉੱਥੋਂ ਪਾਵਨ ਸਰੂਪ ਮਿਲੇ ਨੇ, ਲੱਭੇ ਨੇ। ਉਹਨਾਂ ਨੇ ਮਿਲੇ ਸ਼ਬਦ ਵੀ ਨਹੀਂ ਕਿਹਾ, ਲੱਭੇ ਨੇ, ਜਿਵੇਂ ਕਿ ਗਵਾਚੇ ਹੋਣ। ਬਾਅਦ ਵਿੱਚ ਉਸੇ ਗੱਲ ਨੂੰ ਲੈ ਕੇ ਅੱਜ ਸਰਕਾਰ ਦੇ ਹੀ ਮੰਤਰੀ, ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਜਿਹੜੀ ਗੱਲ ਕਹੀ ਹੈ ਉੱਥੇ ਜਾ ਕੇ, ਉਹ ਬੜੀ ਹੈਰਾਨ ਕਰਨ ਵਾਲੀ ਹੈ। ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਡੇਢ ਕੁ ਮਿੰਟ ਦੇ ਵਿੱਚ ਹੀ ਗੱਲ ਨਿਬੇੜ ਦਿੱਤੀ ਸਾਰੀ। ਹਾਲਾਂਕਿ ਰੌਲਾ ਕਾਫੀ ਸਮੇਂ ਦਾ, ਕਾਫੀ ਦਿਨਾਂ ਦਾ, ਪਰ ਡੈਮੇਜ ਕੰਟਰੋਲ ਕਰਨ ਦੇ ਲਈ ਹੁਣ ਸਰਕਾਰ ਦੇ ਮੰਤਰੀ ਵੱਲੋਂ ਜਿਹੜਾ ਸਪਸ਼ਟੀਕਰਨ ਦਿੱਤਾ ਗਿਆ, ਉਸ ਦੇ ਵਿੱਚ ਹਰਪਾਲ ਸਿੰਘ ਚੀਮਾ ਇਹ ਕਹਿੰਦੇ ਨੇ ਕਿ ਮਿਸਕਮਿਊਨੀਕੇਸ਼ਨ ਹੋਇਆ। ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਫਿਰ ਉਹ ਮਾਘੀ ਮੇਲੇ ਵਾਲਾ ਬਿਆਨ ਕਿੱਥੋਂ ਆਇਆ, ਕਹਿੰਦੇ ਉਹ ਮਿਸਕਮਿਊਨੀਕੇਸ਼ਨ ਹੋ ਗਿਆ ਸੀ ਥੋੜ੍ਹਾ ਜਿਹਾ। ਨਾਲ ਉਹ ਇਹ ਕਹਿੰਦੇ ਕਿ ਕਿਸੇ ਤਰ੍ਹਾਂ ਦਾ ਵੀ ਜਿਹੜਾ ਰਿਕਾਰਡ ਇੱਥੋਂ ਪਾਇਆ ਗਿਆ ਸੀ, ਸਿੱਟ ਆਈ ਸੀ ਇੱਥੇ, ਉਹ ਸਾਰੇ ਦਾ ਸਾਰਾ ਰਿਕਾਰਡ ਦਰੁਸਤ ਪਾਇਆ ਗਿਆ। ਪਹਿਲਾਂ ਇਹ ਕਿਹਾ ਗਿਆ ਕਿ ਇੱਕ ਸੌ ਉਣਹੱਤਰ ਪਾਵਨ ਸਰੂਪ ਮਿਲੇ ਨੇ, ਜਿਸ ਦੇ ਵਿੱਚੋਂ ਤੀਹ ਦਾ ਬਸ ਰਿਕਾਰਡ ਮਿਲਿਆ, ਬਾਕੀ ਇੱਕ ਸੌ ਉਨਤਾਲੀ ਦਾ ਰਿਕਾਰਡ ਨਹੀਂ ਹੈ। ਪਰ ਹੁਣ ਪਤਾ ਲੱਗਿਆ ਸਰਕਾਰ ਨੂੰ ਵੀ, ਸਰਕਾਰ ਦੀਆਂ ਵੀ ਅੱਖਾਂ ਖੁੱਲ੍ਹ ਗਈਆਂ। ਜਿਹੜੇ ਮੰਤਰੀ ਸਾਹਿਬਾਨ ਉੱਥੇ ਪਹੁੰਚੇ ਨੇ, ਉਹਨਾਂ ਨੇ ਆਪਣੇ ਮੂੰਹੋਂ ਇਹ ਗੱਲ ਮੰਨੀ ਹੈ, ਕਬੂਲੀ ਹੈ ਇੱਕ ਤਰ੍ਹਾਂ ਦੇ ਨਾਲ ਕਿ ਉਹਨਾਂ ਤੋਂ ਇਹ ਗਲਤੀ ਹੋ ਗਈ, ਜਲਦਬਾਜ਼ੀ 'ਚ ਦਿੱਤਾ ਗਿਆ ਬਿਆਨ ਹੈ। ਨਾਲ ਉਹ ਕਹਿੰਦੇ ਕਿ ਇਸ ਮਾਮਲੇ ਦੇ ਵਿੱਚ ਨਾ ਤਾਂ ਪਹਿਲਾਂ ਕੋਈ ਐਫ I R Raja Sahib ਸਥਾਨ ਦੇ ਪ੍ਰਬੰਧਕਾਂ ਦੇ ਉੱਤੇ ਕੀਤੀ ਗਈ ਤੇ ਨਾ ਹੀ ਹੁਣ ਕੀਤੀ ਜਾਏਗੀ, ਕਿਉਂਕਿ ਸਾਰਾ ਕੁਝ ਰਿਕਾਰਡ ਆ ਜਿਹੜਾ ਦਰੁਸਤ ਪਾਇਆ ਗਿਆ। ਪਹਿਲਾਂ ਇੱਕ ਗੱਲ ਚੱਲੀ ਸੀ ਨਾ, ਇਸੇ ਕਰਕੇ ਜਿਹੜੇ ਸਥਾਨਕ ਹਲਕਾ ਬੰਗਾ ਤੋਂ ਵਿਧਾਇਕ ਨੇ ਸੁਖਵਿੰਦਰ ਕੁਮਾਰ ਸੁੱਖੀ, ਉਹਨਾਂ ਨੇ ਆਪਣੇ ਅਹੁਦੇ ਤੋਂ ਵੀ ਅਸਤੀਫਾ ਦਿੱਤਾ ਤੇ ਉਸ ਤੋਂ ਪਹਿਲਾਂ ਜਿਹੜਾ ਬਿਆਨ ਆਇਆ ਸੀ ਉਸ ਦੇ ਵਿੱਚ ਉਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ ਸੀ ਕਿ ਨਾ ਤਾਂ ਮੈਂ ਐਫ ਆਈ ਆਰ ਹੋਣ ਦਿਆਂਗਾ ਤੇ ਨਾ ਹੀ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ ਹੁਣ ਤੱਕ। ਉਹਨਾਂ ਨੇ ਵੀ ਬਿਆਨ ਦਿੱਤਾ, ਅੱਜ ਉਹ ਨਜ਼ਰ ਵੀ ਨਹੀਂ ਆਏ, ਉਸ ਦੀ ਵੀ ਵਜ੍ਹਾ ਅੱਗੇ ਜਾ ਕੇ ਦੱਸਦੇ ਹਾਂ। ਨਾਲ ਹੀ ਮੰਤਰੀ ਹਰਪਾਲ ਸਿੰਘ ਚੀਮਾ ਜਦੋਂ ਸਪਸ਼ਟੀਕਰਨ ਦੇ ਰਹੇ ਸੀ, ਹਾਲਾਂਕਿ ਉਹਨਾਂ ਦੀ ਕਾਫੀ ਤੀਹ ਤੋਂ ਚਾਲੀ ਮਿੰਟ ਜਿਹੜੀ ਅੰਦਰ ਗੱਲਬਾਤ ਆ, ਜਿਹੜੀ ਸਾਡੇ ਜਾਣਕਾਰ ਦੱਸਦੇ ਆ ਕਿ ਹੁੰਦੀ ਰਹੀ ਆ ਪ੍ਰਬੰਧਕਾਂ ਦੇ ਨਾਲ, ਪ੍ਰਬੰਧਕਾਂ ਨੇ ਉੱਥੇ ਪੂਰੇ ਕੌਨਫੀਡੈਂਸ ਦੇ ਨਾਲ, ਜਿਵੇਂ ਕਿ ਅਮਰੀਕ ਸਿੰਘ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਸਾਥੀ ਪ੍ਰਬੰਧਕ ਬੈਠੇ ਸੀ, ਉਹਨਾਂ ਦੇ ਵੱਲੋਂ ਆਪਣੀਆਂ ਦਲੀਲਾਂ ਅੱਜ ਵੀ ਸਰਕਾਰ ਦੇ ਮੂੰਹ ਤੇ ਦੱਸੀਆਂ ਗਈਆਂ। ਉਦੋਂ ਸਰਕਾਰ ਦੇ ਮੰਤਰੀ ਬਿਲਕੁਲ ਚੁੱਪ, ਸਰਕਾਰ ਦੇ ਵੱਲੋਂ ਜਿਹੜੇ ਗਏ ਐਮਪੀ ਬਿਲਕੁਲ ਚੁੱਪ ਕਰਕੇ ਸੁਣਦੇ ਰਹੇ ਉਹਨਾਂ ਨੂੰ। ਜਿਸ ਢੰਗ ਦੇ ਨਾਲ, ਜਿਸ ਤਲਖੀ ਭਰੇ ਲਹਿਜੇ ਦੇ ਨਾਲ ਪ੍ਰੈਸ ਕਾਨਫਰੰਸ ਪ੍ਰਬੰਧਕਾਂ ਵੱਲੋਂ ਉਸ ਦਿਨ ਕੀਤੀ ਗਈ ਸੀ, ਉਸੇ ਢੰਗ ਦੇ ਨਾਲ, ਉਸੇ ਕੌਨਫੀਡੈਂਸ ਦੇ ਵਿੱਚ ਅੱਜ ਪ੍ਰਬੰਧਕਾਂ ਦੇ ਵੱਲੋਂ ਅੱਜ ਵੀ ਸਰਕਾਰ ਨੂੰ ਜਵਾਬ ਦਿੱਤਾ ਗਿਆ ਕਿ ਦੇਖੋ ਆਹ ਜਿਹੜੀਆਂ ਸਟੇਟਮੈਂਟਾਂ ਜਾਂ ਸਰਕਾਰ ਵੱਲੋਂ ਕਾਰਵਾਈ ਆਈ ਸੀ, ਅਸੀਂ ਸਹਿਯੋਗ ਦਿੱਤਾ ਇੱਥੇ ਜਦੋਂ ਸਿੱਟ ਆਈ ਹੈ, ਜਾਂ ਉਸ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੀ ਡਿਊਟੀ ਲੱਗੀ ਸੀ ਉਸ ਵਕਤ ਵੀ ਇਸ ਢੰਗ ਦੇ ਨਾਲ ਪੁੱਛਗਿੱਛ ਕੀਤੀ ਗਈ ਸੀ, ਉਹ ਸਾਰੀਆਂ ਗੱਲਾਂ ਦਾ ਉਹਨਾਂ ਨੇ ਸਹਿਯੋਗ ਕਹਿੰਦੇ ਉਦੋਂ ਵੀ ਅਸੀਂ ਦਿੱਤਾ ਤੇ ਹੁਣ ਵੀ ਦਿੱਤਾ। ਪਰ ਜਿਹੜੀ ਇਹ ਲੱਭੇ ਜਾਣ ਦੀ ਗੱਲ ਕੀਤੀ ਗਈ ਹੈ, ਬੜੀ ਗਲਤ ਕੀਤੀ ਹੈ ਸਰਕਾਰ ਨੇ। ਇਸ ਗੱਲ ਨੂੰ ਲੈ ਕੇ ਗੁੱਸਾ ਬਹੁਤ ਸੀ ਪ੍ਰਬੰਧਕਾਂ ਦੇ ਵਿੱਚ ਤੇ ਅੱਜ ਸਰਕਾਰ ਦੇ ਮੂੰਹ ਦੇ ਉੱਤੇ ਉਹ ਗੁੱਸਾ ਕੱਢਿਆ ਗਿਆ। ਉਸ ਵਕਤ ਮੰਤਰੀਆਂ ਦੇ ਮੂੰਹ 'ਚੋਂ ਚੂੰ ਨਹੀਂ ਨਿਕਲੀ ਕਹਿੰਦੇ।
ਮੰਤਰੀ ਹਰਪਾਲ ਸਿੰਘ ਚੀਮਾ ਉਸ ਬੈਠਕ ਦੇ ਵਿੱਚ ਸ਼ਾਮਲ ਸੀ, ਮੰਤਰੀ ਹਰਜੋਤ ਸਿੰਘ ਬੈਂਸ ਸ਼ਾਮਲ ਸੀ, ਮਾਲਵਿੰਦਰ ਸਿੰਘ ਕੰਗ ਜਿਹੜੇ ਮੈਂਬਰ ਪਾਰਲੀਮੈਂਟ ਨੇ ਅਨੰਦਪੁਰ ਸਾਹਿਬ ਤੋਂ, ਉਹ ਉੱਥੇ ਸ਼ਾਮਲ ਸੀ। ਇਸ ਢੰਗ ਦੇ ਨਾਲ ਉਧਰੋਂ ਪ੍ਰਬੰਧਕਾਂ ਦੇ ਵਿੱਚੋਂ ਵੀ ਨੁਮਾਇੰਦੇ ਬੈਠੇ ਸੀ। ਹੁਣ ਜਿਹੜੀ ਸਾਫ਼ ਸ਼ਬਦਾਂ ਵਿੱਚ ਗੱਲ ਆਖੀ ਗਈ ਹੈ, ਮੰਨ ਲਿਆ ਗਿਆ, ਗਲਤੀ ਕਬੂਲ ਲਈ ਗਈ ਹੈ, ਝੂਠ ਜਿਹੜਾ ਕਬੂਲ ਲਿਆ ਗਿਆ ਕਿ ਹਾਂ ਮਿਸਕਮਿਊਨੀਕੇਸ਼ਨ ਹੋਇਆ। ਤੇ ਜਦੋਂ ਇਹ ਵੀ ਪੁੱਛਿਆ ਗਿਆ ਕਿ ਜਿਹੜੇ ਸਥਾਨਕ ਵਿਧਾਇਕ ਨੇ ਉਹਨਾਂ ਦੀ ਜਿਹੜੀ ਨਾਰਾਜ਼ਗੀ ਜਿਹੜੀ ਚੱਲ ਰਹੀ ਹੈ, ਕਿਉਂਕਿ ਇੱਕ ਤਾਂ ਉਹਨਾਂ ਨੇ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੁਣੇ ਗਏ ਨੁਮਾਇੰਦੇ ਸੀ, ਮੈਂਬਰ ਸੀ ਜਿਹੜੇ ਵਿਧਾਨ ਸਭਾ ਦੇ, ਉੱਥੋਂ ਉਹਨਾਂ ਨੇ ਸਾਰਾ ਕੁਝ ਛੱਡ ਛਡਾ ਕੇ aam aadmi party ਦਾ ਪੱਲਾ ਫੜਿਆ। ਉਸ ਮਸਲੇ ਦੇ ਵਿੱਚ ਉਸ ਬਦਲੇ ਉਹਨਾਂ ਨੂੰ ਸੁਗਾਤ ਵੀ ਮਿਲੀ, ਚੇਅਰਮੈਨੀ ਮਿਲੀ, ਕੈਬਨਿਟ ਰੈਂਕ ਮਿਲਿਆ, ਉਹਨਾਂ ਨੇ ਉਸ ਅਹੁਦੇ ਤੋਂ ਤਿਆਗ ਕਰ ਦਿੱਤਾ। ਉਹ ਚਾਹੇ ਉਹਨਾਂ ਦੀ ਰਣਨੀਤੀ ਦਾ ਹਿੱਸਾ ਹੋਵੇ ਜਾਂ ਉਹਨਾਂ ਨੂੰ ਜਿਹੜੀ ਠੇਸ ਪੁੱਜੀ ਆ ਮਨ ਨੂੰ, ਜਿਵੇਂ ਕਿ ਉੱਥੇ ਮੰਨਣ ਵਾਲਿਆਂ ਦੇ ਜਿਹੜੇ ਉਸ ਧਾਰਮਿਕ ਸਥਾਨ 'ਤੇ ਜਾਂਦੀ ਸੰਗਤ ਹੈ ਉਹਨਾਂ ਦੇ ਵੀ ਗੁੱਸਾ ਜਿਹੜਾ ਬਹੁਤ ਹੈ। ਤੁਸੀਂ ਖੁਦ ਜਾ ਕੇ ਜਿਹੜਾ ਆ ਲੋਕਾਂ ਦੇ ਨਾਲ, ਸੰਗਤ ਦੇ ਨਾਲ ਗੱਲਬਾਤ ਕੀਤੀ ਹੈ, ਉਹ ਲਗਾਤਾਰ ਗੁੱਸੇ ਦੇ ਵਿੱਚ ਸੀ। ਤਾਂ ਉਸ ਗੁੱਸੇ ਨੂੰ ਸ਼ਾਂਤ ਕਰਨ ਲਈ, ਠੰਡਾ ਕਰਨ ਦੇ ਲਈ ਕਿਤੇ ਨਾ ਕਿਤੇ ਸਰਕਾਰ ਵੱਲੋਂ ਚੁੱਕਿਆ ਗਿਆ ਕਦਮ ਹੈ ਜਿਹੜੀ ਉੱਥੇ ਜਾ ਕੇ ਉਹਨਾਂ ਨੇ ਨਤਮਸਤਕ ਹੋਏ ਨੇ। ਔਰ ਇਕੱਲੇ ਮੰਤਰੀ ਹੀ ਨਤਮਸਤਕ ਨਹੀਂ ਹੋਏ, ਐਮਪੀ ਹੀ ਨਤਮਸਤਕ ਨਹੀਂ ਹੋਏ, ਇੱਥੋਂ ਤੱਕ ਹਰਪਾਲ ਸਿੰਘ ਚੀਮਾ ਕਹਿ ਕੇ ਗਏ ਨੇ ਕਿ ਮੁੱਖ ਮੰਤਰੀ ਸਾਹਿਬ ਵੀ ਇੱਥੇ ਜ਼ਰੂਰ ਆਉਣਗੇ, ਇਹ ਵੀ ਗੱਲ ਕਹਿ ਦਿੱਤੀ ਗਈ ਹੈ। ਮੁੱਖ ਮੰਤਰੀ bhagwant mann ਨੇ ਉੱਥੇ ਜਿਹੜਾ ਦਿੱਤਾ ਬਿਆਨ ਸੀ, ਚਾਹੇ ਉਹ ਸਿੱਟ ਦੇ ਕੁਝ ਪੁਲਿਸ ਅਧਿਕਾਰੀਆਂ ਦੀ ਗਲਤੀ ਦੇ ਨਾਲ ਦਿੱਤਾ ਗਿਆ ਹੋਵੇ, ਪਰ ਜਿਸ ਦੇ ਮੂੰਹੋਂ ਨਿਕਲੇ ਹੋਣ ਸ਼ਬਦ ਲੋਕਾਂ ਦੀ ਜਵਾਬਦੇਹੀ ਉੱਥੋਂ ਮੰਗਣੀ ਹੁੰਦੀ ਹੈ। ਹਾਲਾਂਕਿ ਪਹਿਲਾਂ ਲੱਗਿਆ ਸੀ ਕਿ ਮੁੱਖ ਮੰਤਰੀ ਦਾ ਜਿਹੜਾ ਪੇਸ਼ੀ ਸੀ, ਜਦੋਂ ਪੇਸ਼ ਹੋਏ ਸੀ ਉਹ ਅਕਾਲ ਤਖਤ ਸਾਹਿਬ ਦੇ ਸਕੱਤਰੇਤ 'ਤੇ, ਉਦੋਂ ਉਹਨਾਂ ਨੇ ਬੜੀ ਹਲੀਮੀ ਭਰੇ ਸ਼ਬਦਾਂ ਦੇ ਨਾਲ ਜਿਹੜਾ ਆ ਉੱਥੇ ਆਪਣੀ ਪੇਸ਼ੀ ਪਾਈ। ਉਸ ਤੋਂ ਬਾਅਦ ਜਿਹੜੀ ਗੱਲਬਾਤ ਉਹਨਾਂ ਨੇ ਸਾਂਝੀ ਕੀਤੀ ਉਸ ਨੂੰ ਲੈ ਕੇ ਉਹ ਸਾਰਿਆਂ ਦੇ ਸਾਹਮਣੇ ਆ, ਜੱਗ ਜ਼ਾਹਰ ਹੈ। ਪਰ ਫਿਰ ਜਦੋਂ ਮਜੀਠਾ ਵਿੱਚ ਮਾਝੇ 'ਚ ਜਾਂਦੇ ਨੇ ਤਾਂ ਫਿਰ ਉਹਨਾਂ ਨੇ ਉਸੇ ਲੈਅ ਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕੀਤਾ, ਬਾਦਲ ਪਰਿਵਾਰ ਦੇ ਉੱਤੇ ਫਿਰ ਨਿਸ਼ਾਨੇ ਸਾਧੇ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਤੰਜ ਕਸੇ, ਫਿਰ ਉਹੀ ਗੱਲਾਂ। ਅੱਜ ਫਿਰ ਐਸਜੀਪੀਸੀ ਦੇ ਨੁਮਾਇੰਦਿਆਂ ਵੱਲੋਂ ਮੋੜਵੇਂ ਜਵਾਬ ਦਿੱਤੇ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਪ੍ਰੈਸ ਕਾਨਫਰੰਸ ਬਕਾਇਦਾ ਕੀਤੀ ਗਈ ਕਿ ਮੁੱਖ ਮੰਤਰੀ ਜਿਹੜੇ ਆ ਬੇਤੁਕੇ ਬਿਆਨ ਦੇ ਰਹੇ ਆ, ਉਹਨਾਂ ਵੱਲੋਂ ਕਾਊਂਟਰ ਕੀਤਾ ਜਾ ਰਿਹਾ ਐਸਜੀਪੀਸੀ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਪਰ ਨਾਲ ਹੀ ਪੈਰਲਲ ਜਿਹੜੀ ਇਹ ਮੁੱਦਾ ਚੱਲ ਰਿਹਾ ਸੀ, ਜਿਸ ਦੇ ਵਿੱਚ ਤਿੰਨ ਸੌ ਅਠਾਈ ਪਾਵਨ ਸਰੂਪਾਂ ਤੋਂ ਗੱਲ ਦੀ ਸ਼ੁਰੂਆਤ ਹੋਈ ਸੀ ਕਿ ਜਿਹੜੇ ਪਹਿਲਾਂ ਤਾਂ ਲਾਪਤਾ ਦੇ ਬੋਰਡ ਲੱਗੇ ਰਹੇ, ਚੋਰੀ ਹੋਏ ਸਰੂਪ ਕਿਹਾ ਗਿਆ, ਪਰ ਉਸ ਤੋਂ ਬਾਅਦ ਐਸਜੀਪੀਸੀ ਨੇ ਖੁੱਲ੍ਹ ਕੇ ਦੱਸਿਆ ਕਿ ਲੰਮੀ ਚੌੜੀ ਪ੍ਰੈਸ ਕਾਨਫਰੰਸ ਚੰਡੀਗੜ੍ਹ 'ਚ ਕੀਤੀ ਹੈ ਅੰਮ੍ਰਿਤਸਰ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾ ਨੇ, ਐਸਜੀਪੀਸੀ ਪ੍ਰਧਾਨ ਨੇ, ਕਿ ਨਾ ਤਾਂ ਚੋਰੀ ਹੋਏ ਨੇ ਪਾਵਨ ਸਰੂਪ, ਨਾ ਲਾਪਤਾ ਹੋਏ ਨੇ, ਵਿੱਤੀ ਗੜਬੜੀਆਂ ਤਾਂ ਉਹਨਾਂ ਨੇ ਕਬੂਲੀ, ਜ਼ਰੂਰ ਇਹ ਗੱਲ ਕਬੂਲੀ ਹੈ ਐਸਜੀਪੀਸੀ ਨੇ ਵੀ। ਹਾਲਾਂਕਿ ਐਸਜੀਪੀਸੀ ਦੇ ਵੀ ਜਿਹੜੇ ਪ੍ਰਬੰਧਕ ਸੀ ਸਮੇਂ ਦੇ, ਜਦੋਂ ਕਿ ਵੀਹ ਸੌ ਵੀਹ ਦੇ ਵਿੱਚ ਉਹਨਾਂ ਸੋਲਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ, ਜਿਸ ਦੇ ਵਿੱਚ ਇੱਕ ਸੀਏ ਕੋਹਲੀ ਜਿਹੜੇ ਇਸ ਵਕਤ ਗ੍ਰਿਫਤਾਰ ਨੇ ਉਹ ਵੀ ਸ਼ਾਮਲ ਸੀ। ਉਦੋਂ ਐਸਜੀਪੀਸੀ ਨੇ ਠੋਸ ਰੂਪ ਦੇ ਵਿੱਚ ਜਿਹੜਾ ਆ ਕਦੋਂ ਬਾਹਰ ਕੱਢ ਦਿੱਤਾ, ਉਹ ਤਾਂ ਉਹਨਾਂ ਨੇ ਕੱਢਣਾ ਹੀ ਸੀ, ਅਖਲਾਕੀ ਤੌਰ ਦੇ ਉੱਤੇ ਜ਼ਿੰਮੇਵਾਰੀ ਵੀ ਬਣਦੀ ਹੈ। ਪਰ ਉਦੋਂ ਠੋਸ ਢੰਗ ਦੇ ਨਾਲ ਜੇਕਰ ਲੋਕਾਂ ਨੂੰ ਦੱਸਿਆ ਹੁੰਦਾ ਕਿ ਪੰਥਕ ਮਾਮਲਿਆਂ ਵਿੱਚ, ਪੰਥਕ ਪ੍ਰਬੰਧਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਗੜਬੜੀ ਪਹਿਲਾਂ ਹੋਈ ਹੈ ਜਾਂ ਇਹ ਹੋਈ ਹੈ, ਪਾਵਨ ਸਰੂਪਾਂ ਬਦਲੇ ਜਿਹੜੀ ਭੇਟਾ ਲਈ ਜਾਂਦੀ ਹੈ ਉਹ ਆਪਣੀ ਜੇਬ 'ਚ ਕਿਸ ਨੇ ਪਾਈ, ਉਸ ਨੂੰ ਲੈ ਕੇ ਸਖਤੀ ਦੇ ਨਾਲ ਪੇਸ਼ ਆਉਣਾ ਚਾਹੀਦਾ ਸੀ ਔਰ ਪੇਸ਼ ਕਰਨਾ ਚਾਹੀਦਾ ਸੀ ਕਿ ਮਿਸਾਲੀ ਸਜ਼ਾ ਅਸੀਂ ਦੇ ਰਹੇ ਹਾਂ ਉਹਨਾਂ ਲੋਕਾਂ ਨੂੰ ਜਿਹੜੇ ਅੰਦਰ ਰਹਿ ਕੇ ਪ੍ਰਬੰਧਾਂ 'ਚ ਗੜਬੜੀਆਂ ਕਰਦੇ ਨੇ। ਉਹ ਚੀਜ਼ ਹੋਈ ਨਹੀਂ ਪਹਿਲਾਂ, ਉਹ ਕਿਉਂ ਨਹੀਂ ਹੋਈ, ਮਜਬੂਰੀ ਕੀ ਸੀ ਜਾਂ ਪਰਦਾ ਪਾਉਣ ਦੀ ਉਦੋਂ ਕੋਸ਼ਿਸ਼ ਕੀਤੀ ਗਈ, ਉਸੇ ਗੱਲ ਨੂੰ ਲੈ ਕੇ ਸਰਕਾਰ ਨੂੰ ਮੌਕਾ ਮਿਲਿਆ। ਤੇ ਅੱਜ ਸਰਕਾਰ ਨੇ ਭਾਵੇਂ ਵੱਡੀ ਕਾਹਲੀ ਕਰਦਿਆਂ ਕਰਦਿਆਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਗ੍ਰਿਫਤਾਰੀਆਂ ਹੋਈਆਂ, ਉਸ ਨੂੰ ਲੈ ਕੇ ਆਮ ਲੋਕਾਂ 'ਚ ਕੋਈ ਰੋਸ ਨਹੀਂ ਸੀ। ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਕੁਰਲਾ ਰਹੀ ਸੀ ਉਹਨਾਂ ਗ੍ਰਿਫਤਾਰੀਆਂ ਨੂੰ ਲੈ ਕੇ ਕਿ ਉਸ ਗ੍ਰਿਫਤਾਰੀਆਂ ਦੇ ਬਦਲੇ ਸੁਖਬੀਰ ਸਿੰਘ ਬਾਦਲ ਨੂੰ ਘੇਰਨ ਦੀ ਤਿਆਰੀ ਸਰਕਾਰ ਕਰ ਰਹੀ ਹੈ। ਇਹ ਗੱਲ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤੀ ਜਾ ਰਹੀ ਸੀ ਸਰਕਾਰ ਦੇ ਉੱਤੇ। ਪਰ ਜਿਹੜਾ Raja Sahib ਸਥਾਨ ਹੈ ਬੰਗਿਆਂ ਦਾ, ਉੱਥੇ ਜਿਹੜੀ ਗੱਲ ਕੀਤੀ ਗਈ, ਕੌਣ ਕੌਣ ਨਾਰਾਜ਼ ਹੋਇਆ ਉਸ ਦੇ ਨਾਲ? ਇੱਕ ਤਾਂ ਸਮੂਹ ਸੰਗਤ ਨਾਰਾਜ਼ ਹੋਈ ਜਿਨ੍ਹਾਂ ਦੀ ਆਸਥਾ ਹੈ, ਜਿਨ੍ਹਾਂ ਦੀ ਮਾਨਤਾ ਹੈ ਉਸ ਸਥਾਨ ਦੇ ਅੰਦਰ। ਇੱਕ ਇਹਨਾਂ ਦੇ ਵਿਧਾਇਕ ਜਿਹੜੇ ਕਿ ਬਗਾਨੀ ਪਾਰਟੀ ਛੱਡ ਕੇ ਇਹਨਾਂ ਦੇ ਬਣੇ ਸੀ, ਉਹਨਾਂ ਨੇ ਆਪਣੀ ਚੇਅਰਮੈਨੀ ਤੋਂ ਅਸਤੀਫਾ ਦੇ ਦਿੱਤਾ। ਹਾਲਾਂਕਿ ਅਸਤੀਫਾ ਹਾਲੇ ਤੱਕ ਪ੍ਰਵਾਨ ਹੋਣ ਦੀ ਗੱਲ ਆਈ ਨਹੀਂ, ਅੱਜ ਪ੍ਰਵਾਨ ਹੁੰਦਾ ਕਿ ਨਹੀਂ ਹੁੰਦਾ ਬਾਅਦ ਦੀਆਂ ਗੱਲਾਂ ਨੇ, ਪਰ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਆਪਦਾ ਪਾਸੇ ਹੋ ਗਏ। ਅੱਜ ਇਹ ਵੀ ਵੇਖਿਆ ਗਿਆ ਖਾਸ ਤੌਰ ਤੇ ਜਦੋਂ ਮੰਤਰੀ ਹਰਪਾਲ ਸਿੰਘ ਚੀਮਾ, ਮੰਤਰੀ ਹਰਜੋਤ ਸਿੰਘ ਬੈਂਸ, ਐਮਪੀ ਮਲਵਿੰਦਰ ਸਿੰਘ ਕੰਗ ਉਹ ਸਾਹਮਣੇ ਪ੍ਰੈਸ ਦੇ ਖੜੇ ਸੀ, ਜਿਹੜੇ ਚਰਚਿਤ ਚਿਹਰੇ ਤਿੰਨ ਸਰਕਾਰ ਦੇ, ਪਰ ਚੌਥਾ ਜਿਹੜੇ ਸਥਾਨਕ ਵਿਧਾਇਕ ਸੀ ਜਿਨ੍ਹਾਂ ਨੇ ਅਸਤੀਫਾ ਤੱਕ ਦਿੱਤਾ, ਪਹਿਲਾਂ ਤੁਸੀਂ ਵੀ ਜਾ ਕੇ ਕਵਰ ਕੀਤਾ, ਉੱਥੇ ਜਾ ਕੇ ਉਹਨਾਂ ਨੇ ਹਾਜ਼ਰੀ ਲਾਈ ਆ ਬਕਾਇਦਾ, ਉਹ ਅੱਜ ਨਹੀਂ ਨਜ਼ਰ ਆਏ ਉੱਥੇ। ਇਸ ਦਾ ਜਵਾਬ ਮੰਤਰੀ ਹਰਪਾਲ ਸਿੰਘ ਚੀਮਾ ਇਹ ਕਹਿ ਕੇ ਗਏ ਨੇ ਕਿ ਉਹਨਾਂ ਦੇ ਫਾਦਰ ਸਾਹਿਬ ਦੀ, ਪਿਤਾ ਜੀ ਦੀ ਸਿਹਤ ਆ ਜਿਹੜੀ ਉਹ ਨਾਸਾਜ਼ ਆ, ਠੀਕ ਨਹੀਂ ਹੈ, ਇਸ ਕਰਕੇ ਉਹ ਵੀ ਜਾ ਕੇ ਹਾਲ ਚਾਲ ਜਾਣਨਗੇ, ਇਸ ਕਰਕੇ ਉਹ ਨਹੀਂ ਆਏ ਮਜਬੂਰੀ 'ਚ।
ਗੱਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਕਰ ਲਈਏ, ਉਹਨਾਂ ਦਾ ਬਿਆਨ ਹੁੰਦਾ ਹੈ, ਕਹਿੰਦੇ ਕਮਿਊਨੀਕੇਸ਼ਨ ਗੈਪ ਨਾਲ ਹੋਇਆ ਜੋ ਵੀ ਹੋਇਆ। ਇੰਨੀ ਵੱਡੀ ਗੱਲ, ਇੰਨਾ ਵੱਡਾ ਮਸਲਾ ਹੋ ਜੇ, ਇੱਕ ਜਿਹੜੀ ਸੰਸਥਾ ਹੈ, ਪਵਿੱਤਰ ਸੰਸਥਾ ਹੈ, ਤੁਸੀਂ ਉਹਦੇ ਉੱਤੇ ਸਵਾਲ ਖੜੇ ਕਰ ਦਿਓ, ਫਿਰ ਤੁਸੀਂ ਕਹਿ ਦਿਓ ਕਮਿਊਨੀਕੇਸ਼ਨ ਗੈਪ ਹੈ। ਇਹ ਕਮਿਊਨੀਕੇਸ਼ਨ ਗੈਪ ਜਿਹਨੇ ਕੀਤਾ ਹੈ ਉਹਦੇ ਉੱਤੇ ਕੀ ਕਾਰਵਾਈ ਨਹੀਂ ਹੋਣੀ ਚਾਹੀਦੀ ਕਿ ਜਾਂ ਚਾਹੇ ਕੋਈ ਪੁਲਿਸ ਅਫਸਰ ਹੋਣ, ਚਾਹੇ ਕੋਈ ਬੜਾ ਕੋਈ ਵੱਡਾ ਮੰਤਰੀ ਕਿਉਂ ਸੰਤਰੀ ਕਿਉਂ ਨਾ ਹੋਵੇ?
ਜਦੋਂ ਤਾਂ ਸੱਤਾ ਦੀ ਕੁਰਸੀ ਦੇ ਉੱਤੇ ਬੈਠ ਕੇ ਸਾਹਮਣੇ ਨਜ਼ਰ ਮਾਰਦੇ ਆ ਕਿ ਸਾਡੇ ਵਿਰੋਧੀ ਕੌਣ ਹੈ, ਪੱਤਰਕਾਰ ਕੌਣ ਹੈ, ਸਵਾਲ ਕੌਣ ਕਰਨ ਵਾਲਾ ਸਾਨੂੰ, ਉਹਨਾਂ ਦੀ ਤੇ ਇੱਕ ਨਿੱਕੀ ਜਿਹੀ ਕੀਤੀ ਗਲਤੀ ਨੂੰ ਵੀ ਗੁਨਾਹ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਕੋਈ ਪਹਾੜਾ ਭੁੱਲ ਗਿਆ ਤੇ ਉਹਦੇ ਤੇ ਟਰੋਲਿੰਗ, ਜੇ ਕੋਈ ਕਿਸੇ ਪੱਤਰਕਾਰ ਨੇ ਸਵਾਲ ਕਰ ਦਿੱਤਾ ਤੇ ਉਹਨਾਂ ਦੇ ਪੇਜ ਉਡਾ ਦਿਓ, ਜਿਵੇਂ ਕਿ ਲੋਕ ਆਵਾਜ਼ ਟੀਵੀ ਦੇ ਮਨਿੰਦਰਜੀਤ ਸਿੰਘ ਸਿੱਧੂ ਦੇ ਉੱਤੇ ਪਹਿਲਾਂ ਪਰਚਾ ਮਾਨਕ ਗੋਇਲ ਹੋਰਾਂ ਤੇ, ਹੁਣ ਅੱਜ ਫਿਰ ਨਵੀਂ ਗੱਲ ਸਾਹਮਣੇ ਆ ਗਈ ਕਿ ਪੇਜ ਹੀ ਚੱਕ ਦਿੱਤਾ ਗਿਆ। ਉਸ ਦੇ ਉੱਤੇ ਹੁਣ ਕੀ ਹੁੰਦਾ ਹੈ, ਕਾਪੀਰਾਈਟ ਸਿੱਧੇ ਠੋਕੇ ਗਏ। ਇਹ ਜਿਹੜਾ ਮੈਂ ਹਵਾਲਾ ਤਾਂ ਦੇ ਰਿਹਾ ਕਿਉਂਕਿ ਜਿਹੜੇ ਤੁਸੀਂ ਸਵਾਲ ਪੁੱਛਿਆ ਕਿ ਖੋ ਐਡਾ ਵੱਡਾ ਜਿਹੜੀ ਗੁਨਾਹ ਤੇ ਗਲਤੀ ਕੀਤੀ ਹੋਵੇ ਤੇ ਉਹਨੂੰ ਸਿਰਫ ਇੰਨਾ ਕਹਿ ਕੇ ਟਾਲ ਦੇਣਾ ਕਿ ਮਿਸ ਕਮਿਊਨੀਕੇਸ਼ਨ ਹੋ ਗਿਆ, ਕਮਿਊਨੀਕੇਸ਼ਨ ਦਾ ਗੈਪ ਰਹਿ ਗਿਆ, ਪਰ ਜਿਹਦੀ ਜਵਾਬ ਤਲਬੀ ਆ, ਜਿਹੜੇ ਸਿੱਟ ਦੇ ਮੈਂਬਰ ਨੇ, ਕੀ ਉਹਨਾਂ ਨੇ ਜਾ ਕੇ ਉੱਥੇ ਦੱਸਿਆ ਕਿ ਇੱਕ ਸੌ ਉਣਹੱਤਰ ਸਰੂਪ ਆ ਜਿਹੜੇ ਇੱਥੋਂ ਲੱਭ ਗਏ ਨੇ, ਮਿਲ ਗਏ ਨੇ?
Raja Sahib ਸਥਾਨ ਤੋਂ।
ਕੋਈ ਤੇ ਝੂਠਾ ਹੈ।
ਕੋਈ ਤਾਂ ਝੂਠਾ। ਜੇਕਰ ਸਰਕਾਰ ਨੂੰ ਕਿਸੇ ਨੇ ਦੱਸਿਆ, ਫੀਡ ਦਿੱਤੀ ਹੈ, ਸਰਕਾਰ ਨੇ ਚਲੋ ਕ੍ਰਾਸ ਚੈੱਕ ਨਹੀਂ ਕੀਤਾ, ਪਤਾ ਹੈ ਵੀ ਪੁਲਿਸ ਅਫਸਰ ਅਸੀਂ ਜਿਹੜੇ ਆ ਬੜੇ ਚੋਟੀ ਦੇ ਲਾਏ ਆ, ਕਾਢੀ ਲਾਏ ਆ, ਜਿਹੜੇ ਪਤਾਲ ਚੋਂ ਵੀ ਲੱਭ ਲਿਆਉਂਦੇ ਆ ਚੀਜ਼ਾਂ, ਤੇ ਅਸੀਂ ਸਰਕਾਰ ਨੇ ਚਲੋ ਯਕੀਨ ਕਰ ਲਿਆ ਪੁਲਿਸ ਅਫਸਰਾਂ ਤੇ। ਪਰ ਜਦੋਂ ਇਸ ਗਲਤੀ ਦਾ ਅਹਿਸਾਸ ਹੋ ਗਿਆ, ਜਦੋਂ ਪਤਾ ਲੱਗ ਗਿਆ ਕਿ ਉਹ ਝੂਠ ਸੀ ਨਿਰਾ, ਜਿਸ ਨੂੰ ਅੱਜ ਕਹਿ ਰਹੇ ਨੇ ਕਿ ਦਰੁਸਤ ਹੈ ਸਾਰਾ ਰਿਕਾਰਡ, ਕਿਸੇ ਤਰ੍ਹਾਂ ਦੀ ਕੋਈ ਐਫ ਆਈ ਆਰ ਨਾ ਪਹਿਲਾਂ ਕੀਤੀ ਹੈ ਨਾ ਹੁਣ ਕਰਾਂਗੇ, ਘੱਟੋ ਘੱਟ ਉਹਨਾਂ ਪੁਲਿਸ ਅਫਸਰਾਂ ਦੀ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ। ਉਹਨਾਂ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਮਾਫੀ ਮੰਗੋ ਸਾਡੇ ਤੋਂ। ਮਾਫੀ ਨਹੀਂ ਮੰਗਣੀ ਤੇ ਘੱਟੋ ਘੱਟ ਉਸ ਸਿੱਟ ਜਿਹੜੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਸਰਕਾਰ ਕਾਰਵਾਈ ਅੱਗੇ ਵਧਾ ਰਹੀ ਹੈ, ਔਰ ਇਹ ਵੀ ਕਹਿ ਰਹੀ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਲੇ ਮਾਮਲੇ 'ਚ ਵਿੱਤੀ ਗੜਬੜੀਆਂ ਦਾ ਹਿਸਾਬ ਕਿਤਾਬ ਜਿਹੜਾ ਤੇ ਤਿੰਨ ਸੌ ਅਠਾਈ ਪਾਵਨ ਸਰੂਪ ਪੂਰੇ ਕਰਨੇ ਨੇ, ਇਸ ਗੱਲ ਨੂੰ ਲੈ ਕੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾ ਰਹੇ ਹਾਂ, ਕੋਈ ਹੋਰ ਕੋਈ ਮਾਮਲਾ ਨਹੀਂ ਹੈ, ਹੋਰ ਕੋਈ ਗੱਲ ਨਹੀਂ ਹੈ। ਮੁੱਖ ਮੰਤਰੀ bhagwant mann ਖੁਦ ਕਹਿ ਚੁੱਕੇ ਨੇ ਇਹ ਗੱਲ। ਤਾਂ ਫਿਰ ਕੀ ਜ਼ਿੰਮੇਵਾਰੀ ਨਹੀਂ ਹੁਣ ਸਰਕਾਰ ਦੀ ਬਣਦੀ? ਅੱਜ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਇਹ ਨਹੀਂ ਸੀ ਕਹਿ ਕੇ ਜਾਣਾ ਚਾਹੀਦਾ ਕਿ ਜਿਹੜੇ ਬੰਦੇ ਨੇ, ਜਿਹੜੇ ਅਧਿਕਾਰੀ ਨੇ ਸਾਨੂੰ ਸਰਕਾਰ ਨੂੰ ਗਲਤ ਇਨਫੋਰਮੇਸ਼ਨ ਦਿੱਤੀ ਹੈ, ਉਸ ਨੂੰ ਅਸੀਂ ਤੁਰੰਤ ਆ ਜਿਹੜਾ ਸਿੱਟ ਦੇ ਵਿੱਚੋਂ ਹਟਾ ਦਿਆਂਗੇ? ਇੰਨਾ ਵੱਡਾ ਸੈਂਸਿਟਿਵ ਤੇ ਗੰਭੀਰ ਮਸਲਾ ਹੋਵੇ, ਠੀਕ ਹੈ ਐਸਜੀਪੀਸੀ ਨੇ ਬਹੁਤ ਗਲਤੀਆਂ ਕੀਤੀਆਂ, ਅੰਦਰ ਵਿੱਤੀ ਗੜਬੜੀਆਂ ਹੋ ਗਈਆਂ, ਤੁਹਾਨੂੰ ਲੱਗਿਆ ਕਿ ਨਹੀਂ ਇਹ ਪੰਥਕ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਹੈ, ਜਿਵੇਂ ਕਿ ਐਸਜੀਪੀਸੀ ਵੱਲੋਂ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਆਇਆ ਮਸਲਾ, ਬਾਅਦ ਵਿੱਚ ਐਸਜੀਪੀਸੀ ਨੇ ਵੀ ਯੂ ਟਰਨ ਮਾਰ ਲਿਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਹਦਾਇਤ ਕਰ ਦਿੱਤੀ, ਆਦੇਸ਼ ਦੇ ਦਿੱਤਾ ਕਿ ਹਰਜਿੰਦਰ ਸਿੰਘ ਧਾਮੀ ਬਤੌਰ ਐਸਜੀਪੀਸੀ ਪ੍ਰਧਾਨ ਚੰਡੀਗੜ੍ਹ ਦੇ ਦਫ਼ਤਰ ਸਬ ਆਫਿਸ 'ਚ ਬੈਠਣਗੇ, ਉੱਥੇ ਸਿੱਟ ਦੇ ਮੈਂਬਰ ਆ ਕੇ ਉਹਨਾਂ ਦਾ ਰਿਕਾਰਡ ਚੈੱਕ ਕਰ ਸਕਦੇ ਨੇ, ਦੇਖ ਸਕਦੇ ਨੇ। ਇਹ ਗੱਲ ਕਹੀ। ਪਹਿਲਾਂ ਇਹ ਕਿਹਾ ਗਿਆ ਕਿ ਸਹਿਯੋਗ ਹੀ ਨਹੀਂ ਦੇਣਾ, ਬਾਅਦ 'ਚ ਕਹਿ ਦਿੱਤਾ ਗਿਆ ਪਤਾ ਨਹੀਂ ਕੀ ਮਜਬੂਰੀ ਬਣੀ ਕਿ ਚਲੋ ਸਹਿਯੋਗ ਦੇ ਦਿੰਦੇ ਹਾਂ। ਚਲੋ ਫੈਸਲੇ ਬਦਲਦੇ ਰਹਿੰਦੇ ਹੁੰਦੇ ਆ ਵੱਡੇ ਮਾਮਲਿਆਂ 'ਚ, ਪਰ ਇੰਨੀ ਗੰਭੀਰ ਮਾਮਲੇ 'ਚ ਜਦੋਂ ਇਨਵੈਸਟੀਗੇਸ਼ਨ ਸਰਕਾਰ ਕਰ ਰਹੀ ਹੋਵੇ ਤਾਂ ਘੱਟੋ ਘੱਟ ਉੱਥੇ ਜ਼ਿੰਮੇਵਾਰ ਪੁਲਿਸ ਅਧਿਕਾਰੀ ਲਾਉਣੇ ਚਾਹੀਦੇ ਆ। ਇਹ ਨਹੀਂ ਕਿ ਉਹਨਾਂ ਨੇ ਇੱਕ ਫੇਰੀ ਪਾਈ Raja Sahib ਸਥਾਨ 'ਤੇ ਜਾਂ ਕਿਸੇ ਹੋਰ ਥਾਂ 'ਤੇ, ਕੱਲ੍ਹ ਨੂੰ ਇਹ ਨਾ ਹੋਵੇ ਕਿ ਐਸ ਐਸ ਜੀ ਪੀ ਸੀ ਦੇ ਸਬ ਆਫਿਸ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਉਹੀ ਸਿੱਟ ਦਾ ਮੈਂਬਰ, ਨਲਾਇਕ ਮੈਂਬਰ ਉਹਨੂੰ ਕਹਾਂਗੇ, ਜਿਸ ਨੇ ਸਰਕਾਰ ਨੂੰ ਵੀ ਗੁੰਮਰਾਹ ਕੀਤਾ, ਲੋਕਾਂ ਨੂੰ ਗੁੰਮਰਾਹ ਕੀਤਾ, ਜਿਹੜੇ ਉੱਥੇ ਸਥਾਨ 'ਚ ਜਿਨ੍ਹਾਂ ਦੀ ਆਸਥਾ ਬਣੀ ਹੈ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ, aam aadmi party ਦੇ ਹੀ ਇੱਕ ਜਿਹੜੇ ਸ਼ਾਮਲ ਹੋਏ ਤਾਜ਼ਾ ਤਾਜ਼ਾ ਵਿਧਾਇਕ ਨੇ ਉਹਨਾਂ ਨੂੰ ਮਜਬੂਰ ਕੀਤਾ ਅਸਤੀਫਾ ਦੇਣ ਦੇ ਲਈ ਆਪਣੇ ਅਹੁਦੇ ਤੋਂ। ਕੀ ਉਸ ਨਲਾਇਕ ਅਫਸਰ ਦੀ ਜਵਾਬ ਤਲਬੀ ਨਹੀਂ ਹੋਣੀ ਚਾਹੀਦੀ?
ਜੇ ਉਸ ਨਲਾਇਕ ਅਫਸਰ ਤੇ ਕਾਰਵਾਈ ਨਹੀਂ ਹੁੰਦੀ, ਫਿਰ ਕੀ ਸਮਝਿਆ ਜਾਵੇ, ਝੂਠ ਕੌਣ ਬੋਲ ਰਿਹਾ?
ਫਿਰ ਤਾਂ ਇਹੀ ਸਮਝਿਆ ਜਾਏਗਾ, ਲੋਕ ਆਪੋ ਆਪਣੇ ਅੰਦਾਜ਼ੇ ਲਗਾਉਣਗੇ ਵੀ ਇਸ ਦੇ ਵਿੱਚ ਸਰਕਾਰ ਦੀ ਮਨਸ਼ਾ ਤਾਂ ਨਹੀਂ ਸੀ ਕਿਤੇ ਗਲਤ। ਹੁਣ ਜਿਹੜਾ ਸਿੱਟਿਆ ਜਾ ਰਿਹਾ ਕਿ ਮਿਸਕਮਿਊਨੀਕੇਸ਼ਨ ਹੋ ਗਿਆ, ਇਹ ਮਿਸਕਮਿਊਨੀਕੇਸ਼ਨ ਕਿਵੇਂ ਹੋਇਆ, ਇਸ ਦੀ ਜਵਾਬ ਤਲਬੀ ਹੋਣੀ ਚਾਹੀਦੀ। ਅੱਜ ਘੱਟੋ ਘੱਟ ਇਹ ਜ਼ਰੂਰ ਕਹਿ ਕੇ ਜਾਣਾ ਚਾਹੀਦਾ ਸੀ। ਚਲੋ ਇਹ ਗੱਲ ਚੰਗੀ ਕੀਤੀ ਕਿਉਂਕਿ ਘੱਟੋ ਘੱਟ ਇੱਥੇ ਮਿਸਕਮਿਊਨੀਕੇਸ਼ਨ ਗੈਪ ਨਹੀਂ ਰੱਖਿਆ, ਨਹੀਂ ਤਾਂ ਸਰਕਾਰ ਦਾ ਕੰਮ ਕੀ ਹੁੰਦਾ ਕਿ ਗਲਤੀ ਕਰ ਦਿੱਤੀ ਕੋਈ ਗੱਲ ਨਹੀਂ। ਇੱਥੇ ਕੀ ਜੁੜਿਆ ਹੋਇਆ ਸੀ ਮਾਮਲਾ ਲੋਕਾਂ ਦੇ ਨਾਲ, ਕੱਲਾ ਉਸ Raja Sahib ਸਥਾਨ ਦਾ ਰਸੂਖ ਆ ਜਿਹੜਾ, ਜਾਂ ਕਹਿ ਲਓ ਉਸ ਦਾ ਪ੍ਰਭਾਵ ਹੈ ਉਸ ਸਥਾਨ ਦਾ, ਜਾਂ ਉਸ ਦੀ ਜਿਹੜੀ ਮਾਨਤਾ ਹੈ, ਉਸ ਦਾ ਅਸਰ ਹੈ ਜਿਹੜਾ ਉਹ ਸਿਰਫ ਤੇ ਸਿਰਫ ਦੁਆਬੇ ਦੀਆਂ ਪੱਚੀ ਸੀਟਾਂ ਤੱਕ ਸੀਮਤ ਨਹੀਂ ਹੈ, ਮਾਲਵੇ ਦੇ ਵੀ ਬਰਨਾਲਾ, ਸੰਗਰੂਰ ਇਸ ਜ਼ਿਲ੍ਹਿਆਂ ਤੱਕ ਵੀ ਅਸਰ ਹੈ, ਹੋਰ ਵੀ ਦੇਸ਼ ਵਿਦੇਸ਼ ਤੋਂ ਸੰਗਤ ਦੀ ਮਾਨਤਾ ਹੈ।
ਕੀ ਸਰਕਾਰ ਨੂੰ ਡੰਟ ਨਜ਼ਰ ਆ ਰਿਹਾ ਸੀਗਾ ਆਪਣਾ? ਕਿਉਂਕਿ ਸਰਕਾਰ ਹਰ ਮਸਲੇ ਦੇ ਵਿੱਚ ਸਰਵੇ ਕਰਵਾਉਂਦੀ ਹੈ, ਸਰਕਾਰ ਦੀ ਸੀ I D ਇੰਨੀ ਕੁ ਸਟਰੋਂਗ ਹੈਗੀ ਹੈ, ਇੰਨੀ ਕੁ ਮਜ਼ਬੂਤ ਹੈ ਕਿ ਸਰਕਾਰ ਨੂੰ ਪਤਾ ਲੱਗ ਗਿਆ ਹੋਏ ਕਿ ਇਸ ਮਸਲੇ ਦੇ ਨਾਲ ਸਾਨੂੰ ਵੱਡਾ ਡੈਂਟ ਪੈ ਸਕਦਾ, ਇਸ ਕਰਕੇ ਯੂ ਟਰਨ ਲੈ ਲਓ।
ਸੰਗਤ ਨੇ ਪਤਾ ਨਹੀਂ ਕੀ ਰਿਐਕਸ਼ਨ ਕਰਨਾ ਸੀ, ਪਰ ਉਹਨਾਂ ਵੱਲੋਂ ਜਿਹੜਾ ਕੀਤਾ ਗਿਆ ਦਾਅਵਾ ਕਿ ਇਹੋ ਜਿਹੀ aam aadmi party ਦੀ ਅਸੀਂ ਸਮਰਥਨ ਨਹੀਂ ਕਰਦੇ, ਇਹੋ ਜਿਹੀ ਮੈਂਬਰਸ਼ਿਪ, ਇਹੋ ਜਿਹਾ ਅਹੁਦੇਦਾਰੀਆਂ ਵਗਾ ਕੇ ਮਾਰਦੇ, ਉਹਨਾਂ ਦਾ ਜਿਹੜਾ ਗੁੱਸਾ ਉੱਥੇ ਹੀ ਸੰਕੇਤਕ ਮਿਲ ਗਿਆ ਸਰਕਾਰ ਨੂੰ। ਇਸੇ ਕਰਕੇ ਸਰਕਾਰ ਡਰੀ ਡਰੀ ਅੱਜ ਨਜ਼ਰ ਆਈ, ਚਿਹਰੇ ਵੀ ਉਤਰੇ ਹੋਏ ਸੀ। ਇਸੇ ਕਰਕੇ ਮੰਤਰੀਆਂ ਨੇ ਜ਼ਿਆਦਾ ਲੰਮੀਆਂ ਪ੍ਰੈਸ ਕਾਨਫਰੰਸਾਂ ਨਹੀਂ ਕੀਤੀਆਂ, ਬਸ ਥੋੜ੍ਹੇ ਜਿਹੇ ਮਿੰਟਾਂ ਦੇ ਵਿੱਚ ਹੀ ਮੁਕਾ ਕੇ ਉਹ ਗਏ।
ਨਹੀਂ, ਜਿਹੜੇ ਜਾਣਕਾਰ ਕੀ ਦੱਸਦੇ ਨੇ ਕਿ ਜਦੋਂ ਹਰਪਾਲ ਸਿੰਘ ਚੀਮਾ, ਮਲਵਿੰਦਰ ਸਿੰਘ ਕੰਗ, ਹਰਜੋਤ ਸਿੰਘ ਬੈਂਸ ਜਦੋਂ ਬਾਹਰ ਪ੍ਰੈਸ ਕਾਨਫਰੰਸ ਕਰਨ ਆਉਂਦੇ ਨੇ, ਉਹਨਾਂ ਦੇ ਚਿਹਰੇ ਲਟਕੇ ਹੋਏ ਸਨ, ਅੰਦਰ ਕਹਿੰਦੇ ਬੜਾ ਕੁਝ ਹੋਇਆ।
ਅੰਦਰ ਇਹੀ ਹੋਇਆ ਜਦੋਂ ਪ੍ਰਬੰਧਕਾਂ ਨੇ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਮੂੰਹ ਦੇ ਉੱਤੇ ਪਹਿਲਾਂ ਤਾਂ ਹੁੰਦਾ ਨਾ ਕਿ ਇੱਕ ਪ੍ਰੈਸ ਕਾਨਫਰੰਸ ਇੱਕ ਤਰਫੋਂ ਹੋ ਗਈ, ਫਿਰ ਦੂਜੇ ਪਾਸੋਂ ਸਰਕਾਰ ਨੇ ਆਪਦੇ ਬੰਦੇ ਖੜ੍ਹੇ ਕੀਤੇ ਜਾਂ ਕਿਵੇਂ ਵੀ ਜਾਂ ਆਪਦਾ ਕੁਝ ਵੀ ਕੀਤਾ, ਉਧਰੋਂ ਪ੍ਰੈਸ ਕਾਨਫਰੰਸ ਕਰ ਕਰਵਾ ਦਿੱਤੀ ਜਾਂ ਸਰਕਾਰ ਦੇ ਨੁਮਾਇੰਦਿਆਂ ਦੇ ਬਿਆਨ ਆ ਗਏ। ਹਾਲਾਂਕਿ ਇਸ ਮਾਮਲੇ ਤੇ ਕਿਸੇ ਦਾ ਹੁਣ ਤੱਕ ਸਪਸ਼ਟੀਕਰਨ ਆਇਆ ਨਹੀਂ ਸੀ ਸਰਕਾਰ ਵੱਲੋਂ ਸਿੱਧੇ ਰੂਪ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਪੋਸਟਾਂ ਪੋਸਟਾਂ ਪਾਉਣ ਵਾਲਾ ਕੰਮ ਚੱਲਦਾ ਰਹਿੰਦਾ। ਤਾਂ ਜਦੋਂ ਉਲਾਂਭਾ ਮੂੰਹ ਤੇ ਦਿੱਤਾ ਗਿਆ ਤੇ ਉਦੋਂ ਮੰਤਰੀਆਂ ਕੋਲ ਜਵਾਬ ਨਹੀਂ ਸੀ ਕੋਈ, ਨਾ ਐਮਪੀ ਕੋਲ ਜਵਾਬ ਸੀ। ਉਹ ਕੀ ਸੀ, ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜਿਹੜੀਆਂ ਤੁਸੀਂ ਇਹ ਗੱਲਾਂ, ਇੱਕ ਤਾਂ ਮਾਘੀ ਮੇਲੇ ਤੇ ਆਈ ਸਟੇਟਮੈਂਟ, ਉਸ ਤੋਂ ਬਾਅਦ ਜੋ ਕੁਝ ਗਰੁੱਪ ਨੇ ਜਿਹੜੇ ਸਵਾਲ ਚੁੱਕ ਰਹੇ ਨੇ ਅੱਜ ਇਸ Raja Sahib ਸਥਾਨ ਦੇ ਉੱਤੇ, ਤਸਵੀਰਾਂ ਪੇਸ਼ ਕਰ ਰਹੇ ਨੇ ਕਿਸ ਤਰ੍ਹਾਂ ਦੀਆਂ, ਉਹ ਕਹਿੰਦੇ ਕਿ ਹੋਰ ਨਾ ਮਾਲਵੇ ਦੇ ਕੋਈ ਡੇਰਿਆਂ ਦੇ ਵਿੱਚ ਜਾਂ ਹੋਰ ਸਥਾਨਾਂ ਦੇ ਵਿੱਚ ਹੋ ਸਕਦੀਆਂ ਨੇ ਪਰੰਪਰਾਵਾਂ ਕਿਸੇ ਤਰ੍ਹਾਂ ਦੀਆਂ, ਕਿਸ ਤਰ੍ਹਾਂ ਦਾ ਬੈੱਡ ਲਾਇਆ ਗਿਆ ਜਾਂ ਕੁਝ ਹੋਰ ਕੀਤਾ ਗਿਆ, ਇਸ ਤਰ੍ਹਾਂ ਦੀਆਂ ਚੀਜ਼ਾਂ ਉਹ ਇੱਥੇ ਨਹੀਂ ਹੁੰਦੀਆਂ। ਇੱਥੇ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਲੜੀਵਾਰ ਪਾਠ ਹੁੰਦੇ ਨੇ, ਕਿਸੇ ਤਰ੍ਹਾਂ ਦਾ ਕੋਈ ਪਖੰਡ ਨਹੀਂ ਹੁੰਦਾ। ਇਸ ਤਰ੍ਹਾਂ ਦੀਆਂ ਗੱਲਾਂ ਵੀ ਕੀਤੀਆਂ ਗਈਆਂ ਕਿ ਸਾਡੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ, ਇੱਥੋਂ ਦੇ Raja Sahib ਸਥਾਨ ਤੋਂ ਦੇ ਜਿਹੜੇ ਪ੍ਰਤੀ ਨੇ ਲਫ਼ਜ਼ ਇਹੋ ਜਿਹੇ ਜਿਹੇ ਵਰਤੇ ਜਾ ਰਹੇ ਨੇ, ਉਹਨਾਂ ਦੇ ਖਿਲਾਫ ਕੀ ਕਰੋਗੇ? ਤਾਂ ਸਰਕਾਰ ਨੂੰ ਉੱਥੇ ਪਹਿਲਾਂ ਤਾਂ ਜਵਾਬ ਨਹੀਂ ਆਇਆ, ਫਿਰ ਇਹ ਭਰੋਸਾ ਦਿੱਤਾ ਗਿਆ ਕਿ ਕਿਸੇ ਤਰੀਕੇ ਦੇ ਨਾਲ ਵੀ ਗਲਤ ਕੋਈ ਟਿੱਪਣੀ ਹੁਣ ਕਰਦਾ ਇਸ Raja Sahib ਸਥਾਨ ਦੇ ਬਾਰੇ ਜਾਂ ਇਸ ਰਿਕਾਰਡ ਨੂੰ ਲੈ ਕੇ, ਇੱਕ ਸੌ ਉਣਹੱਤਰ ਪਾਵਨ ਸਰੂਪਾਂ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਵੀ ਕੋਈ ਗਲਤ ਟਿੱਪਣੀ ਕਰਦਾ, ਤਾਂ ਸਰਕਾਰ ਨੂੰ ਉੱਥੇ ਕਹਿਣਾ ਪਿਆ ਕਿ ਅਸੀਂ ਉਸ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਜਿਹੜੇ ਹੁਣ ਗਲਤ ਪ੍ਰਚਾਰ ਕਰਨਗੇ ਇਸ ਧਾਰਮਿਕ ਸਥਾਨ ਦੇ ਬਾਰੇ। ਇਹ ਪ੍ਰਬੰਧਕਾਂ ਨੂੰ ਰੋਸ ਸੀ ਬਹੁਤ ਜ਼ਿਆਦਾ, ਇਸੇ ਕਰਕੇ ਰੋਸ ਰੋਸ ਦੇ ਵਿੱਚ ਉਹਨਾਂ ਨੇ ਕਾਫੀ ਕੁਝ ਕਹਿ ਦਿੱਤਾ, ਬਿਆਨ ਕਰ ਦਿੱਤਾ, ਜਿਸ ਦੇ ਕਰਕੇ ਸਰਕਾਰ ਨੂੰ ਉੱਥੇ ਵੀ ਕਹਿਣਾ ਪਿਆ ਕਿ ਇਸ ਧਾਰਮਿਕ ਸਥਾਨ ਦੇ ਵਿੱਚ ਜਿਹੜੀ ਆਸਥਾ ਮਾਨਤਾ ਜਿਹੜੀ ਹੈ ਸਾਡੀ ਵੀ ਹੈ। ਮੰਤਰੀਆਂ ਨੇ ਬਕਾਇਦਾ ਹੱਥ ਜੋੜ ਕੇ ਸਾਹਮਣੇ ਕਿਹਾ ਪ੍ਰਬੰਧਕਾਂ ਨੂੰ ਕਿ ਅਸੀਂ ਕਿਸੇ ਤਰ੍ਹਾਂ ਦੇ ਵੀ ਸਾਡੀ ਮਨਸ਼ਾ ਗਲਤ ਨਹੀਂ ਹੈ, ਬਸ ਮਿਸਕਮਿਊਨੀਕੇਸ਼ਨ ਹੋ ਗਿਆ, ਉੱਥੇ ਸਾਰਾ ਕੁਛ ਹੈ ਜਿਹੜਾ ਵਿਗੜ ਜਾਂਦਾ ਹੌਲੀ ਹੌਲੀ ਕਰਕੇ, ਪਰ ਸਾਡੀ ਮਨਸ਼ਾ ਸਿਰਫ ਤੇ ਸਿਰਫ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਲੇ ਮਾਮਲੇ ਵਿੱਚ ਇਨਸਾਫ ਕਰਨਾ ਹੈ ਜਾਂ ਜੈ ਜੜ੍ਹ ਤੱਕ ਜਾਣਾ ਹੈ, ਤਹਿ ਤੱਕ ਜਾਣਾ ਹੈ। ਪਰ ਕੋਈ ਵੀ ਇਸ ਦੇ ਖਿਲਾਫ, ਧਾਰਮਿਕ ਸਥਾਨ ਦੇ ਖਿਲਾਫ ਜਾਂ ਇੱਕ ਸੌ ਉਣਹੱਤਰ ਸਰੂਪਾਂ ਨੂੰ ਲੈ ਕੇ ਹੁਣ ਬਿਆਨਬਾਜ਼ੀ ਕਰੇਗਾ ਕੋਈ ਬੇਲੋੜੀ, ਤਾਂ ਉਸ ਦੇ ਖਿਲਾਫ ਹੁਣ ਸਰਕਾਰ ਐਕਸ਼ਨ ਲਏਗੀ। ਇਹ ਭਰੋਸਾ ਦਿਵਾਉਣਾ ਪਿਆ ਅੰਦਰ, ਕਿਉਂਕਿ ਰੋਸ ਦਾ ਸਾਹਮਣਾ ਬਹੁਤ ਜ਼ਿਆਦਾ ਕਰਨਾ ਪੈ ਰਿਹਾ ਸੀ।
ਹਾਲਾਂਕਿ ਗੱਲ ਕਰੀਏ ਕਿ ਇੱਕ ਪ੍ਰੈਸ ਕਾਨਫਰੰਸ ਉਹਨਾਂ ਵੱਲੋਂ ਵੀ ਕੀਤੀ ਜਾ ਰਹੀ ਹੈ, ਜਿਹੜੇ ਭਾਈ ਬਲਦੇਵ ਸਿੰਘ ਵਡਾਲਾ, ਉਹਨਾਂ ਨੇ ਇਹ ਦਿਖਾਇਆ ਜੀ ਇਹ ਡੇਰਾ ਹੈ, ਫਲਾਣਾ ਹੈ, ਢਿੰਗੜਾ ਹੈ। ਉਹਦੇ ਬਾਰੇ ਵੀ ਕਹਿੰਦੇ ਜੀ ਜਿਹੜੇ ਪ੍ਰਬੰਧਕ ਨੇ ਉਹ ਸਰਕਾਰ ਨੂੰ ਟੁੱਟ ਕੇ ਪੈ ਗਏ ਕਿ ਇਹ ਰਿਕਾਰਡ ਕੀ ਹੈ, ਇਹ ਸਾਡੇ ਬਾਰੇ ਕੂੜ ਪ੍ਰਚਾਰ ਕਿਉਂ ਹੋ ਰਿਹਾ, ਇਹ ਕੌਣ ਕਰਵਾ ਰਿਹਾ, ਇਹਦੀ ਜਾਣਕਾਰੀ ਤਾਂ ਸਾਨੂੰ ਦੱਸੋ।
ਜਿਹੜੇ ਭਾਈ ਵਡਾਲਾ ਨੇ, ਉਹਨਾਂ ਨੇ ਦੇਸ਼, ਕਿਉਂਕਿ ਉਹੀ ਇਸ ਮਾਮਲੇ 'ਚ ਮੋਰਚਾ ਲੰਮੇ ਸਮੇਂ ਤੋਂ ਲਾ ਰਹੇ ਸੀ ਤੇ ਉਹਨਾਂ ਨੇ ਹੀ ਸਰਕਾਰ ਨੂੰ ਜਿਹੜਾ ਆ ਸਹਿਯੋਗ ਦਿੱਤਾ ਜਾਂ ਕਹਿ ਲਓ ਸ਼ਿਕਾਇਤਕਰਤਾ ਦੇ ਰੂਪ ਦੇ ਵਿੱਚ ਸਾਹਮਣੇ ਆਏ, ਜਿਸ ਦੇ ਆਧਾਰ ਤੇ ਕਾਰਵਾਈ ਅੱਗੇ ਵਧੀ। ਹੁਣ ਗੱਲਾਂ ਤਾਂ, ਚਰਚਾਵਾਂ ਤਾਂ ਬਥੇਰੇ ਤਰ੍ਹਾਂ ਦੀਆਂ ਹੋ ਰਹੀਆਂ, ਪਰ ਇੱਥੇ ਆਪਾਂ ਜਿਹੜੀ ਗੱਲ ਅੰਦਰ ਹੋਈ ਇਸ ਬਾਰੇ ਵੀ ਕਿਹਾ ਗਿਆ, ਬਾਰਾਂ ਵਜੇ ਜਿਹੜੀ ਪ੍ਰੈਸ ਕਾਨਫਰੰਸ ਹੋਣੀ ਹੈ ਕੱਲ੍ਹ, ਉਹ ਬੜੀ ਅਹਿਮ ਹੈ। ਉਸ ਦੇ ਵਿੱਚ ਇਹ ਸਾਰੀਆਂ ਗੱਲਾਂ ਹੋ ਸਕਦੀਆਂ ਨੇ ਜੋ ਸਾਨੂੰ ਦੱਸਦੇ ਨੇ ਜਾਣਕਾਰ ਕਿ ਜਿਹੜੀਆਂ ਪ੍ਰਬੰਧਕਾਂ ਦੇ ਵੱਲੋਂ, Raja Sahib ਸਥਾਨ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਵੱਲੋਂ ਬਾਰਾਂ ਵਜੇ ਇੱਕ ਖੁੱਲ੍ਹੀ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ, ਜਿਸ ਦੇ ਵਿੱਚ ਭਾਈ ਵਡਾਲਾ ਦੀਆਂ ਗੱਲਾਂ ਦਾ ਜਵਾਬ ਦਿੱਤਾ ਜਾਣਾ, ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਹੋਰ ਜਿਹੜੀ ਅੰਦਰ ਗੱਲਬਾਤ ਹੋਈ ਹੈ ਜਾਂ ਜਿਵੇਂ ਆਪਣੀ ਗਲਤੀ ਕਬੂਲੀ ਗਈ ਉਸ ਨੂੰ ਲੈ ਕੇ ਉਹ ਪੱਖ ਵੀ ਅਜੇ ਸਾਹਮਣੇ ਆਣਾ। ਅਜੇ ਤਾਂ ਡੇਢ ਮਿੰਟ ਦੇ ਵਿੱਚ ਵਿੱਚ ਜਿਹੜਾ ਡੇਢ ਦੋ ਮਿੰਟ ਦੇ ਵਿੱਚ ਸਰਕਾਰ ਨੇ ਆਪਣਾ ਪੱਖ ਬਾਹਰ ਆ ਕੇ ਦੱਸ ਦਿੱਤਾ ਕਿ ਸਾਡੀ ਕਿਵੇਂ ਗੱਲ ਹੋਈ, ਅਸੀਂ ਮਿਸਕਮਿਊਨੀਕੇਸ਼ਨ ਦੇ ਕਰਕੇ ਸਭ ਕੁਝ ਹੋਇਆ, ਗਲਤੀ ਹੋ ਗਈ, ਇਹ ਨਹੀਂ ਸੀ ਹੋਣਾ ਚਾਹੀਦਾ, ਨਾ ਐਫ ਆਈ ਆਰ ਪਹਿਲਾਂ ਹੋਈ ਹੈ ਨਾ ਹੁਣ ਕਰਾਂਗੇ। ਪਰ ਨਾਲ ਜਿੱਥੇ ਤੱਕ ਵੇਖੀ ਜਾਵੇ ਉਹ ਉਹਨਾਂ ਪ੍ਰਬੰਧਕਾਂ ਦੀ ਬਾਰਾਂ ਵਜੇ ਹੋਣ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਹੋਵੇਗਾ, ਹੋ ਸਕਦਾ। ਔਰ ਨਾਲ ਹੀ ਭਾਈ ਵਡਾਲਾ ਵੱਲੋਂ ਜਿਹੜੇ ਸਵਾਲ ਚੁੱਕੇ ਗਏ ਨੇ ਕਿ ਜਿਹੜਾ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਜਿਹੜੇ ਪੁਰਾਣੀਆਂ ਵੀਡੀਓ ਕੱਢੀਆਂ ਜਾ ਰਹੀਆਂ ਨੇ ਕਿ ਪਹਿਲਾਂ ਤਾਂ ਉੱਥੇ ਕੀਰਤਨ ਕਰਦੇ ਰਹੇ, ਬਾਅਦ ਵਿੱਚ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਸਾਨੂੰ ਵੀ ਵੀਡੀਓ ਭੇਜੇ ਗਏ ਕਿ ਭਾਈ ਵਡਾਲਾ ਨੂੰ ਜਦੋਂ ਪਤਾ ਲੱਗਦਾ ਕਿ ਇੱਥੇ ਕੀ ਕੁਝ ਚੱਲ ਰਿਹਾ ਗਲਤ, ਜੋ ਮਰਿਆਦਾ ਦੇ ਖਿਲਾਫ ਹੈ, ਤਾਂ ਇਸ ਗੱਲ ਦਾ ਖੰਡਨ ਵੀ ਉਹ ਉੱਥੇ ਕਰਦੇ ਨੇ ਕੀਰਤਨ ਕਰਦੇ ਹੋਇਆਂ, ਉਹ ਗੱਲ ਕਿਉਂ ਨਹੀਂ ਤੁਸੀਂ ਦਿਖਾਉਂਦੇ? ਕਿ ਠੀਕ ਹੈ ਉਹ ਵੀ ਵੀਡੀਓ ਹੋ ਸਕਦੀ ਹੈ, ਪਰ ਜਿਹੜੀਆਂ ਗੱਲਾਂ ਤਾਜ਼ਾ ਕੀਤੀਆਂ ਗਈਆਂ ਨੇ ਇਸ Raja Sahib ਸਥਾਨ ਦੇ ਬਾਰੇ ਭਾਈ ਵਡਾਲਾ ਦੇ ਵੱਲੋਂ ਜਾਂ ਕਿਸੇ ਹੋਰ ਵਿਅਕਤੀ ਵਿਸ਼ੇਸ਼ ਵੱਲੋਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਸਾਰੀਆਂ ਗੱਲਾਂ ਦਾ ਖੁੱਲ੍ਹ ਕੇ ਜਵਾਬ Raja Sahib ਸਥਾਨ ਦੇ ਜਿਹੜੇ ਪ੍ਰਬੰਧਕ ਨੇ, ਸੇਵਾਦਾਰ ਨੇ, ਉਹ ਕੱਲ੍ਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਾਰਾਂ ਵਜੇ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ। ਉਸ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਉਹਨਾਂ ਨੇ ਜਵਾਬ ਵੀ ਦੇਣਾ ਹੈ ਔਰ ਸਰਕਾਰ ਨਾਲ ਜਿਹੜੀ ਗੱਲ ਹੋਈ ਹੈ ਉਸ ਨੂੰ ਲੈ ਕੇ ਅੱਗੇ ਤੋਂ ਕਿਵੇਂ ਕੋਈ ਵੀ ਤੰਗ ਪਰੇਸ਼ਾਨ ਜਾਂ ਬੇਤੁਕੇ ਬਿਆਨ ਨਾ ਦੇਵੇ ਇਸ ਸਥਾਨ ਦੇ ਬਾਰੇ, ਇਸ ਦੇ ਬਾਰੇ ਵੀ ਉਹ ਸਾਰੀਆਂ ਗੱਲਾਂ ਦਾ ਜ਼ਿਕਰ ਕੱਲ੍ਹ ਬਾਰਾਂ ਵਜੇ ਕਰ ਸਕਦੇ ਆ।
ਹਾਲਾਂਕਿ ਇਹ ਵੀ ਕਹਿੰਦੇ ਗੱਲ ਹੋਈ ਕਿ ਜਿਹੜੀ ਫੋਟੋ ਤਸਵੀਰਾਂ ਦਿਖਾਈਆਂ ਗਈਆਂ, ਉਹ ਜਿਹੜਾ ਸਥਾਨ ਆ Raja Sahib ਉਹ ਉਹਦੀ ਹੈ ਹੀ ਨਹੀਂ, ਉਹ ਤੇ ਕਿਸੇ ਹੋਰ ਜਗ੍ਹਾ ਦੀਆਂ ਨੇ।
ਇਹ ਵੀ ਗੱਲ ਹੋਈ ਹੈ ਅੰਦਰ, ਇਹ ਵੀ ਗੱਲ ਹੋਈ ਹੈ ਕਿ ਜਿਹੜੀਆਂ ਸਵਾਲ ਚੁੱਕੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਜਾਂ ਪ੍ਰੈਸ ਕਾਨਫਰੰਸਾਂ ਕਰਕੇ ਕਿ ਇੱਥੇ ਕੀ ਕੁਝ ਹੁੰਦਾ ਮਰਿਆਦਾ ਦੇ ਖਿਲਾਫ, ਉਹ ਸਾਰਾ ਕੁਝ ਕਹਿੰਦੇ ਕੋਈ ਹੋਰ ਮਾਲਵੇ ਦੇ ਵਿੱਚ ਹੋਰ ਸਥਾਨ ਹੋ ਸਕਦੇ ਹੈ, ਉੱਥੇ ਜਿਹੜੀ ਪਰੰਪਰਾ ਹੋ ਸਕਦੀ ਹੈ ਇਹ ਵਾਲੀ ਜਿਹੜੀਆਂ ਤਸਵੀਰਾਂ ਦਿਖਾਈਆਂ ਗਈਆਂ ਨੇ। Raja Sahib ਸਥਾਨ ਜਿਹੜਾ ਬੰਗਿਆਂ ਦਾ, ਜਿੱਥੇ ਅੱਜ ਸਰਕਾਰ ਗਈ ਹੈ, ਉੱਥੇ ਇਸ ਤਰ੍ਹਾਂ ਦਾ ਉਹਨਾਂ ਦਾ ਦਾਅਵਾ ਸੀ ਅੰਦਰ ਕਿ ਕੁਝ ਨਹੀਂ ਹੁੰਦਾ, ਜਿਹੜਾ ਗਲਤ ਬਿਆਨ ਬਿਆਨੀ ਕੀਤੀ ਜਾ ਰਹੀ ਹੈ, ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਦੇ ਉੱਤੇ ਸਰਕਾਰ ਜ਼ਿੰਮੇਵਾਰੀ ਚੁੱਕੇ ਠੱਲ ਪਾਉਣ ਦੀ। ਤਾਂ ਸਰਕਾਰ ਨੂੰ ਉੱਥੇ ਮੌਕੇ ਤੇ ਕੋਈ ਰੋਹ ਸਾਹਮਣੇ ਸੀ, ਗੁੱਸਾ ਸੀ ਸਾਹਮਣੇ, ਤਾਂ ਸਰਕਾਰ ਹੁਣ ਬੈਕਫੁੱਟ ਤੇ ਵੀ ਆਈ ਹੈ। ਸਰਕਾਰ ਦਾ ਯੂ ਟਰਨ ਵੀ ਮੰਨਿਆ ਜਾ ਰਿਹਾ ਕਿਉਂਕਿ ਬੜੀ ਵੱਡੀ ਗਲਤੀ ਕਰ ਲਈ। ਪਤਾ ਹੈ ਕਿ ਜੇ ਵੱਡੇ ਪੱਧਰ ਤੇ ਸੰਗਤ ਨਾਰਾਜ਼ ਹੋ ਗਈ ਤਾਂ ਸੰਗਤ ਧਾਰਮਿਕ ਸਥਾਨ ਤੇ ਜਾ ਕੇ ਸੰਗਤ ਹੈ, ਆਪਣੇ ਘਰਾਂ 'ਚ ਸੰਗਤ ਹੋ ਸਕਦੀ ਹੈ, ਪਰ ਆਖਰਕਾਰ ਇੱਕ ਸਮੇਂ ਤੇ ਆ ਕੇ ਉਹ ਸੰਗਤ ਵੋਟਰਾਂ ਦਾ ਰੂਪ ਵੀ ਤਾਂ ਲੈਂਦੀ ਹੈ ਨਾ, ਤਾਂ ਉਹ ਵੋਟ ਬੈਂਕ ਆ ਜਿਹੜਾ ਨਾ ਟੁੱਟੇ, ਉਸ ਨੂੰ ਲੈ ਕੇ ਸਰਕਾਰ ਕਿਤੇ ਨਾ ਕਿਤੇ ਘਬਰਾਈ ਹੋਈ, ਡਰੀ ਹੋਈ, ਸਹਿਮੀ ਹੋਈ ਨਜ਼ਰ ਆਈ, ਜਿਸ ਦੇ ਕਰਕੇ ਕੁਝ ਦਿਨਾਂ ਦੇ ਗੈਪ ਤੋਂ ਬਾਅਦ ਮਿਸਕਮਿਊਨੀਕੇਸ਼ਨ ਵਾਲੀ ਗੱਲ ਨੂੰ ਅੱਜ ਦੱਸਣ ਆਏ ਨੇ ਮੰਤਰੀ। ਪਹਿਲਾਂ ਪ੍ਰਬੰਧਕਾਂ ਨਾਲ ਮੁਲਾਕਾਤ ਕਰਦੇ ਨੇ, ਫਿਰ ਜਿਹੜੀਆਂ ਸਾਰੀਆਂ ਗੱਲਾਂ ਹੋਈਆਂ ਆਪਾਂ ਜ਼ਿਕਰ ਕਰ ਹੀ ਦਿੱਤਾ, ਤੇ ਰਹਿੰਦੀ ਖੁੰਦੀ ਗੱਲ ਜਿਹੜੀ ਕੋਈ ਰਹਿ ਗਈ ਬਾਹਰ ਆਉਣੋਂ, ਉਹ ਕੱਲ੍ਹ ਬਾਰਾਂ ਵਜੇ ਜਿਹੜੀ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ, ਉਸ ਦੇ ਵਿੱਚ ਸਰਕਾਰ ਨੂੰ ਵੀ ਜਵਾਬ ਮਿਲਣਗੇ ਔਰ ਲੋਕਾਂ ਨੂੰ ਵੀ, ਔਰ ਜਿਹੜੀ ਉੱਥੇ ਸੰਗਤ ਆਉਂਦੀ ਹੈ ਉਹਨਾਂ ਨੂੰ ਵੀ ਸੰਬੋਧਨ ਹੋ ਕੇ ਪ੍ਰਬੰਧਕਾਂ ਵੱਲੋਂ ਇੱਕ ਲੰਮੀ ਪ੍ਰੈਸ ਕਾਨਫਰੰਸ, ਖੁੱਲ੍ਹੀ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ, ਜਿਸ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਵੀ ਕੀਤਾ ਜਾਏਗਾ।
ਗੱਲ ਕਰੀਏ ਅਸੀਂ ਜਿਵੇਂ ਕੱਲ੍ਹ ਕਵਰੇਜ ਕੀਤੀ, ਉੱਥੇ ਦਿਖਾਇਆ ਗਿਆ ਕਿ ਉਸ ਜਿਹੜਾ ਪਵਿੱਤਰ ਸਥਾਨ ਉੱਥੇ ਕੀ ਕੁਝ ਹੈ, ਕੀ ਕੁਝ ਮੌਜੂਦ ਹੈਗਾ, ਇਹਦਾ ਇਤਿਹਾਸ ਕੀ ਹੈ। ਪਰ ਇੱਕ ਜਗ੍ਹਾ ਦੇ ਉੱਤੇ ਜਿੱਥੇ Raja Sahib ਜਿਹੜੇ ਆਰਾਮ ਕਰਦੇ ਸੀ, ਉਹਨਾਂ ਦਾ ਜਿਹੜਾ ਕਮਰਾ ਸੀਗਾ, ਉਸ ਜਗ੍ਹਾ ਦੇ ਉੱਤੇ ਕੁਝ ਜਹਾਜ਼ ਪਏ ਹੋਏ ਸੀ। ਅਸੀਂ ਪੁੱਛਿਆ ਉਹਨਾਂ ਨੂੰ, ਪ੍ਰਬੰਧਕਾਂ ਨੂੰ, ਕਿ ਇਹ ਜਹਾਜ਼ ਵਾਲੀ ਪ੍ਰਥਾ ਇੱਥੇ ਕਿਵੇਂ ਹੈ, ਇਹਦਾ ਕਾਰਨ ਕੀ ਹੈ? ਉਹ ਕਹਿੰਦੇ ਇੱਥੇ ਇਹੋ ਜਿਹਾ ਕੋਈ ਪਖੰਡ ਨਹੀਂ ਹੈਗਾ, ਲੋਕ ਧੱਕੇ ਨਾਲ ਚੜ੍ਹਾ ਜਾਂਦੇ ਨੇ, ਲੋਕਾਂ ਨੂੰ ਹੁਣ ਰੋਕਣਾ ਬੜਾ ਮੁਸ਼ਕਿਲ ਹੈਗਾ, ਕਿਤੇ ਕੋਈ ਜੋਤ ਜਗਾ ਜਾਂਦਾ ਹੈਗਾ, ਕਿਹਨੂੰ ਕਿਹਨੂੰ ਕਿੱਥੇ ਕਿੱਥੇ ਰੋਕੀਏ। ਹਾਲਾਂਕਿ ਉਹਨਾਂ ਨੇ ਆਪਣਾ ਸਪਸ਼ਟੀਕਰਨ ਸਾਡੇ ਕੈਮਰੇ 'ਤੇ, ਆਪਣੇ ਮਾਈਕ 'ਤੇ ਵੀ ਦੇ ਦਿੱਤਾ।
ਹੂੰ ਜਿੱਥੇ ਵੀ ਕੋਈ ਧਾਰਮਿਕ ਸਥਾਨ ਚੱਲਦੇ ਹੋਣ ਜਾਂ ਜਾਂ ਉੱਥੇ ਆਸਥਾ ਕਿਸੇ ਦੀ ਹੋਵੇ, ਮਾਨਤਾ ਮਿਲੀ ਹੋਵੇ ਲੋਕਾਂ ਦੀ, ਸੰਗਤ ਦੀ, ਉੱਥੇ ਧਾਰਮਿਕ ਸਥਾਨ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਦਾ ਆਪਦਾ ਇੱਕ ਸਪਸ਼ਟੀਕਰਨ ਹੋ ਸਕਦਾ ਕਿ ਜਹਾਜ਼ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਉੱਥੇ ਹੁੰਦੀ ਆ ਪਰੰਪਰਾ ਬਣਾਤੀ ਆਪਣੇ ਆਪ ਹੀ ਆਪ ਮੁਹਾਰੇ ਲੋਕਾਂ ਨੇ। ਉਹ ਤੇ ਕਈ ਲੋਕ ਪਖੰਡ ਕਰਨ ਵਾਲੇ ਤਾਂ ਦਰਬਾਰ ਸਾਹਿਬ ਨੂੰ ਵੀ ਨਹੀਂ ਬਖਸ਼ਦੇ, ਜਿੱਥੇ ਕਿ ਆਸਥਾ ਦਾ ਕੇਂਦਰ ਮੰਨਿਆ ਜਾਂਦਾ ਬਹੁਤ ਵੱਡਾ ਦੁਨੀਆ ਦੇ ਵਿੱਚ, ਉੱਥੇ ਆਪਣੇ ਪੱਧਰ ਦੇ ਉੱਤੇ ਤਾਂ ਰੀਲਾਂ ਬਣਾਉਣ ਵਾਲੇ ਨਹੀਂ ਟਿਕਦੇ। ਪ੍ਰਬੰਧਕ ਵੀ ਉੱਥੇ, ਭਾਵੇਂ ਐਸ ਜੀ ਪੀ ਸੀ ਦੇ ਮੁਲਾਜ਼ਮ ਵੀ ਉੱਥੇ ਤਾਇਨਾਤ ਕੀਤੇ ਜਾਂਦੇ ਨੇ ਵੱਖ-ਵੱਖ ਧਾਰਮਿਕ ਸਥਾਨਾਂ ਤੇ, ਇਤਿਹਾਸਕ ਸਥਾਨਾਂ ਤੇ, ਦਰਬਾਰ ਸਾਹਿਬ ਬਣ ਕੇ ਜਦੋਂ ਸਖਤੀ ਵਰਤਣੀ ਪਈ ਉਦੋਂ ਜਾ ਕੇ ਟਲਿਆ ਮਾਮਲਾ, ਨਹੀਂ ਤਾਂ ਕੋਈ ਤਿਰੰਗਾ ਬਣਾ ਕੇ ਉੱਥੇ ਕਿਸੇ ਨਾ ਕਿਸੇ ਢੰਗ ਦੇ ਨਾਲ ਉੱਥੇ ਆਪਦਾ ਪ੍ਰੋਪੇਗੈਂਡਾ ਚਲਾਉਣ ਆ ਜਾਂਦਾ, ਕੋਈ ਨਾ ਕੋਈ ਉੱਥੇ ਰੀਲਾਂ ਬਣਾਉਣ ਵਾਸਤੇ ਕੋਈ ਹੋਰ ਵੀਡੀਓ ਜਾਂ ਫੋਟੋਆਂ ਦੀ ਆਪਣੇ ਢੰਗ ਦੇ ਨਾਲ ਹੀ ਉੱਥੇ ਪ੍ਰਦਰਸ਼ਨੀਆਂ ਕਰਨ ਲੱਗ ਜਾਂਦੇ ਆ। ਉਹਨਾਂ ਨੂੰ ਰੋਕਿਆ ਜਾਂਦਾ ਹੱਥ ਜੋੜ ਜੋੜ ਕੇ, ਬੇਨਤੀਆਂ ਕਰਕੇ। ਜਦੋਂ ਕੋਈ ਨਹੀਂ ਟਲਦਾ ਫਿਰ ਸਖਤੀ ਵੀ ਹੁੰਦੀ ਹੈ। ਕਈ ਵਾਰੀ ਉਹ ਸਖਤੀ ਜਿਹੜੀ ਕਰਨੀ ਆ, ਉਹ ਕਈ ਲੋਕ ਨਾਰਾਜ਼ ਵੀ ਹੋ ਜਾਂਦੇ ਆ ਕਿ ਇਸ ਤਰ੍ਹਾਂ ਕੋਈ ਕਰੋਗੇ, ਸਖਤੀ ਨਾਲ ਪੇਸ਼ ਆਓਗੇ ਤੇ ਕੱਲ੍ਹ ਨੂੰ ਇੱਥੇ ਆਏਗਾ ਕੌਣ? ਇਹ ਸਾਰੀਆਂ ਦੋ ਰਾਵਾਂ ਨੇ, ਦੋਵਾਂ ਤਰ੍ਹਾਂ ਦੇ ਵਿਚਾਰ ਸਾਹਮਣੇ ਆਉਂਦੇ ਆ। ਪਰ ਧਾਰਮਿਕ ਸਥਾਨ ਜਿੱਥੇ ਹੋਣਗੇ ਉੱਥੇ ਕੁਝ ਨਾ ਕੁਝ ਲੋਕਾਂ ਨੂੰ ਵੀ ਸੋਚਣਾ ਵਿਚਾਰਨਾ ਚਾਹੀਦਾ ਹੈ ਕਿ ਜੇ ਤੁਹਾਡੀ ਆਸਥਾ ਹੈ, ਮਾਨਤਾ ਹੈ, ਤਾਂ ਜਦੋਂ ਸਾਨੂੰ ਗੁਰੂ ਸਾਹਿਬਾਨ ਨੇ ਵੀ ਕਿਹਾ ਕਿ ਸਾਡਾ ਸ਼ਬਦ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਤਾਂ ਉਸ ਦੇ ਵਿੱਚ ਆਸਥਾ ਤੁਹਾਡੀ, ਤਾਂ ਉੱਥੇ ਤੁਸੀਂ ਸਿਰ ਝੁਕਾਓ, ਨਤਮਸਤਕ ਹੋਵੋ। ਮਨ ਦੇ ਵਿੱਚ ਜਿੰਨੀ ਕੁ ਸ਼ਰਧਾ ਹੈ, ਮਨ ਦੇ ਹਿਸਾਬ ਨਾਲ ਤੁਹਾਨੂੰ ਆਪਣੇ ਆਪ ਨੂੰ ਵੀ ਤਾਂ ਪਤਾ ਹੁੰਦਾ ਨਾ ਕਿ ਅਸੀਂ ਕਿੰਨੇ ਕੁ ਪਵਿੱਤਰ ਹੈ, ਕਿੰਨੇ ਕੁ ਪਾਪੀ ਹੈ। ਪਰ ਜ਼ਿਆਦਾ ਪਖੰਡ ਕਰਨ ਨਾਲ, ਦਿਖਾਵੇ ਕਰਨ ਨਾਲ, ਜਹਾਜ਼ ਚੜ੍ਹਾਉਣ ਨਾਲ, ਇਹ ਸਾਰੀਆਂ ਚੀਜ਼ਾਂ ਆਉਂਦੀਆਂ ਤਾਂ ਦਿਖਾਵੇ ਦੇ ਵਿੱਚ ਹੀ ਹੈ। ਪਰ ਹੁਣ ਉਹਨਾਂ ਪ੍ਰਬੰਧਕਾਂ ਦਾ ਜਿਵੇਂ ਤੁਸੀਂ ਜ਼ਿਕਰ ਕੀਤਾ, ਉਹ ਕਹਿੰਦੇ ਕਿ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਇਸ ਤਰ੍ਹਾਂ ਕਰਨ ਨੂੰ, ਜੇ ਆਪ ਮੁਹਾਰੇ ਕੋਈ ਕਰਨ ਲੱਗ ਗਿਆ ਉਹਨੂੰ ਰੋਕੀਏ ਕਿਵੇਂ, ਕਿਹਨੂੰ ਕਿਹਨੂੰ ਰੋਕੀਏ। ਪਰ ਉੱਥੇ ਘੱਟੋ ਘੱਟ ਇਸ ਤਰ੍ਹਾਂ ਦੇ ਬੋਰਡ ਜਾਂ ਤਖਤੀਆਂ ਤਾਂ ਲਗਾਈਆਂ ਹੀ ਜਾ ਸਕਦੀਆਂ ਧਾਰਮਿਕ ਸਥਾਨਾਂ 'ਤੇ, ਜਿੱਥੇ ਇਸ ਤਰ੍ਹਾਂ ਪ੍ਰਬੰਧਕ ਨਹੀਂ ਚਾਹੁੰਦੇ, ਪਰ ਉੱਥੇ ਆਪ ਮੁਹਾਰੇ ਲੋਕ ਜਾਂ ਸੰਗਤ ਕਰਦੀ ਹੈ। ਘੱਟੋ ਘੱਟ ਲੋਕਾਂ ਨੂੰ ਵੀ ਆਪ ਮੁਹਾਰੇ ਆਪਦੇ ਅੰਦਰ ਝਾਤ ਮਾਰਨ ਦੀ ਲੋੜ ਹੈ ਕਿ ਅਸੀਂ ਕਿੱਥੇ ਜਾ ਕੇ ਕੀ ਕੀ ਪਖੰਡ ਕਰਕੇ ਆਉਂਦੇ ਹਾਂ। ਅਤੇ ਦੂਜੇ ਪਾਸੇ ਪ੍ਰਬੰਧਕਾਂ ਨੂੰ ਘੱਟੋ ਘੱਟ ਤਖਤੀਆਂ ਲਗਾ ਕੇ ਜ਼ਰੂਰ ਜਿਹੜਾ ਆ ਇਸ ਗੱਲ ਦਾ ਪ੍ਰਚਾਰ ਜਾਂ ਅਵੇਅਰਨੈਸ ਕਰਨੀ ਚਾਹੀਦੀ ਹੈ, ਜਾਗਰੂਕਤਾ ਕਰਨੀ ਚਾਹੀਦੀ ਹੈ ਵੀ ਇੱਥੇ ਆਹ ਕੁਛ ਨਾ ਕੀਤਾ ਜਾਵੇ, ਇੱਥੇ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋਣਾ ਚਾਹੀਦਾ, ਕਿਸੇ ਵਿਅਕਤੀ ਵਿਸ਼ੇਸ਼ ਦਾ ਜਾਂ ਕਿਸੇ ਹੋਰ ਤਰ੍ਹਾਂ ਦਾ ਪਖੰਡ ਇੱਥੇ ਅਲਾਉਡ ਨਹੀਂ ਹੈ, ਇੱਥੇ ਮਾਨਤਾ ਨਹੀਂ ਹੈ ਉਸ ਨੂੰ ਜਾਂ ਇੱਥੇ ਆਗਿਆ ਨਹੀਂ ਹੈ। ਇਸ ਤਰ੍ਹਾਂ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ। ਪਰ ਜਿਹੜੀ ਆ ਸਰਕਾਰ ਨੇ ਪੁੱਠਾ ਪੰਗਾ ਲੈ ਲਿਆ ਸੀ, ਉਹ ਜਿਹੜਾ ਸਰਕਾਰ ਆ ਯੂ ਟਰਨ ਲੈ ਕੇ ਪਿੱਛੇ ਨੂੰ ਆ ਗਈ ਹੈ ਤੇ ਸਰਕਾਰ ਨੂੰ ਇਹ ਪਿੱਛੇ ਆਉਣਾ ਤੇ ਹੁਣ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਲੇ ਪਾਸੇ ਹੁਣ ਸਰਕਾਰ ਨੂੰ ਵੀ ਬੋਝ ਕੇ ਕਦਮ ਧਰਨਾ ਪੈਣਾ ਕਿ ਤਿੰਨ ਸੌ ਅਠਾਈ ਸਰੂਪ ਅਸੀਂ ਜਿਹੜਾ ਕਿਹਾ ਜਾ ਰਿਹਾ ਕਿ ਅਸੀਂ ਪੂਰੇ ਕਰਨੇ ਆ ਜਾਂ ਉਹਨਾਂ ਦਾ ਹਿਸਾਬ ਕਿਤਾਬ ਦਾ ਵੇਰਵਾ ਪੂਰਾ ਕਰਨਾ ਹੈ, ਉਹ ਕਿਵੇਂ ਵੇਰਵਾ ਪੂਰਾ ਕੀਤਾ ਜਾਂਦਾ, ਸਰਕਾਰ ਲਈ ਵੀ ਇੱਕ ਚੈਲੰਜ ਵਾਲਾ ਕੰਮ ਬਣ ਗਿਆ ਹੁਣ। ਹੁਣ ਇਹ ਨਹੀਂ ਜਾ ਕੇ ਕਹਿ ਸਕਦੇ ਜਣੀ ਖਣੀ ਥਾਂ ਦੇ ਉੱਤੇ ਜਾ ਕੇ ਜਾਂ ਜਣੀ ਖਣੀ ਸਟੇਜ ਤੋਂ ਬਈ ਅਸੀਂ ਆਹ ਕੁਛ ਲੱਭ ਲਿਆ ਤੇ ਆਹ ਕੁਝ ਮਿਲਿਆ। ਹੁਣ ਉਹਨਾਂ ਨੂੰ ਪੂਰੇ ਪੁਖਤਾ ਢੰਗ ਦੇ ਨਾਲ ਹੁਣ ਕੋਈ ਅਫਸਰ ਆ ਕੇ ਦੱਸੇਗਾ ਵੀ ਸਰਕਾਰ ਨੂੰ ਕਿ ਸਰ ਅੱਜ ਆਹ ਲੱਭ ਗਿਆ, ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਆਪਦੀ ਵੀਡੀਓ ਜਾਰੀ ਕਰ ਦਿਓ ਜਾਂ ਪੋਸਟ ਪਾ ਦਿਓ, ਤਾਂ ਉਹ ਵੀ ਕ੍ਰੋਸ ਚੈੱਕ ਹੁਣ ਸਰਕਾਰ ਨੂੰ ਕਰ- ਕਰਨਾ ਪਵੇਗਾ, ਕਿਉਂਕਿ ਇਸ ਮਸਲੇ ਸਾਰੇ ਤੋਂ ਸਰਕਾਰ ਵੀ ਕਾਫੀ ਕੁਝ ਸਿੱਖ ਚੁੱਕੀ ਹੈ।
ਸੰਖੇਪ ਦੇ ਵਿੱਚ ਇੱਕ ਜਵਾਬ ਹੋਰ ਦੇ ਦਿਓ ਕਿ ਸਰਕਾਰ ਨੇ ਯੂ ਟਰਨ ਦਾ ਕੀ ਰਿਕਾਰਡ ਬਣਾ ਲਿਆ? ਹਜੇ ਚਾਰ ਸਾਲ ਹੋਏ ਨੇ, ਪੰਜ ਸਾਲ ਹੁੰਦੇ ਹੁੰਦੇ ਸਰਕਾਰ ਨੇ ਕਿੰਨਾ ਕੁ ਯੂ ਟਰਨ ਲੈਣੇ ਨੇ? ਕਿਉਂਕਿ ਸਰਕਾਰ ਫੈਕਟ ਤੇ ਚੱਲਦੀ ਨਹੀਂ ਹੈ, ਜੋ ਜੋ ਜੀ ਆਏ ਉਹ ਵੀ ਬਿਆਨ ਦੇ ਦਿੰਦੀ, ਬਾਅਦ 'ਚ ਉਹਨਾਂ ਨੂੰ ਪਛਤਾਉਣਾ ਪੈ ਜਾਂਦਾ।
ਇਹ ਤਾਂ ਹੁਣ ਸਰਕਾਰ ਨੂੰ ਆਪਣੀ ਸਮੀਖਿਆ ਕਰਨੀ ਚਾਹੀਦੀ ਹੈ ਨਾ। ਇੱਕ ਹੋ ਜਾਵੇ ਕਿਸੇ ਨਾਲ, ਸਿਆਣੇ ਕਹਿੰਦੇ ਆ ਕਿ ਕਿਸੇ ਬੰਦੇ ਨਾਲ ਹੀ ਇੱਕ ਵਾਰੀ ਕੋਈ ਮਾੜੀ ਗੱਲ ਹੋ ਜੇ ਨਾ, ਤਾਂ ਦੂਜੀ ਵਾਰੀ ਉਹ ਕਰਨ ਤੋਂ ਕੰਨੀ ਕਤਰਾਉਂਦਾ ਜੇ ਸਿਆਣਾ ਬੰਦਾ ਹੋਵੇ, ਵੀ ਮੇਰੇ ਨਾਲ ਯਾਰ ਆਹ ਮਾੜੀ ਹੋਈ ਹੈ, ਕੁੱਤੇ ਖਾਣੀ ਹੋਈ ਹੈ, ਜਾਂ ਮੈਨੂੰ ਆਪ ਸ਼ਰਮਿੰਦਾ ਹੋਣਾ ਪਿਆ ਕੁਝ ਲੋਕਾਂ ਦੇ ਸਾਹਮਣੇ, ਤੇ ਅਗਲੀ ਵਾਰੀ ਘੱਟੋ ਘੱਟ ਆਹ ਗਲਤੀ ਤਾਂ ਮੈਂ ਨਹੀਂ ਕਰਦਾ, ਹੋਰ ਗਲਤੀ ਅਣਜਾਣੇ 'ਚ ਹੋ ਜੇ ਤਾਂ ਵੱਖਰੀ ਗੱਲ ਹੈ। ਪਰ ਇੱਥੇ ਸਰਕਾਰ ਨੇ ਗਲਤੀਆਂ ਤੇ ਗਲਤੀਆਂ ਕੀਤੀਆਂ ਹੀ ਆ, ਕੀਤੀਆਂ ਹੀ ਆ, ਇਸੇ ਕਰਕੇ ਕਾਹਲੀ ਦੇ ਵਿੱਚ ਪੁੱਟੇ ਗਏ ਕਦਮ ਆ ਜਿਹੜੇ, ਉਹ ਸਰਕਾਰ ਟੋਏ 'ਚ ਜਾ ਕੇ ਡਿੱਗੀ ਆ। ਹੁਣ ਟੋਏ 'ਚੋਂ ਬਾਹਰ ਨਿਕਲਣ ਦੇ ਵਾਸਤੇ ਭਾਵੇਂ ਹੱਥ ਪੱਲਾ ਮਾਰਿਆ ਜਾ ਰਿਹਾ ਇਸ ਮਾਮਲੇ 'ਚ। ਇਹ ਮਾਮਲਾ ਬੜਾ ਗੰਭੀਰ ਹੈ, ਸੈਂਸਿਟਿਵ ਹੈ। ਇੱਕ ਪਾਸੇ ਤੁਸੀਂ ਐਸ ਜੀ ਪੀ ਸੀ ਦੇ ਪ੍ਰਬੰਧਾਂ ਨੂੰ ਲੈ ਕੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ ਕਿ ਕਿਵੇਂ ਉਹਨਾਂ ਨੇ ਕਬਜ਼ੇ ਕੀਤੇ ਹੋਏ ਆ, ਕਿੱਥੇ ਕਿੱਥੇ ਉਹ ਕੀ ਕਰਦੇ ਆ, ਮਾੜੇ ਪ੍ਰਬੰਧ ਨੇ, ਉਹਨਾਂ ਚੀਜ਼ਾਂ ਦਾ ਹਿਸਾਬ ਕਿਤਾਬ ਕੀ ਅਸੀਂ ਲੈ ਨਹੀਂ ਸਕਦੇ? ਸਾਰਿਆਂ ਦਾ ਗੁਰੂ ਘਰ ਸਾਂਝੇ ਹੁੰਦੇ ਆ, ਪ੍ਰਬੰਧ ਸਾਂਝੇ ਨੇ। ਸਰ ਜਿਹੜੀ ਸਰਮੌਰ ਸੰਸਥਾ ਐਸ ਜੀ ਪੀ ਸੀ ਕਿਸੇ ਇੱਕ ਦੇ ਪਿਓ ਦੀ ਜਾਗੀਰ ਨਹੀਂ ਹੈ, ਉਹ ਸਭ ਦਾ ਸਰਮਾਇਆ, ਸਭ ਦੀ ਇੱਕ ਇਤਿਹਾਸ ਹੈ, ਸਾਰਿਆਂ ਦਾ ਜੁੜਿਆ ਹੋਇਆ ਉਸ ਦੇ ਨਾਲ। ਜੇਕਰ ਸਰਕਾਰ ਇਹ ਦਾਅਵਾ ਕਰਦੀ ਹੈ ਤੇ ਘੱਟੋ ਘੱਟ ਇਸ ਮਾਮਲੇ ਦੇ ਵਿੱਚ ਹੀ ਹੁਣ ਅੱਗੇ ਤੋਂ ਕੋਈ ਕਾਹਲੀ ਨਾ ਕਰਕੇ ਕਦਮ ਫੂਕ ਫੂਕ ਕੇ ਰੱਖਣਾ ਚਾਹੀਦਾ। ਜੇਕਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਲੇ ਮਾਮਲੇ 'ਚ ਕਾਨੂੰਨੀ ਤੌਰ ਤੇ ਵੀ ਕਾਰਵਾਈ ਅੱਗੇ ਸਰਕਾਰ ਵਧਾ ਰਹੀ ਹੈ, ਤੇ ਘੱਟੋ ਘੱਟ ਇਸ ਕੀਤੀ ਗਈ ਕਾਹਲੀ ਤੋਂ ਸਿੱਖਣਾ ਜ਼ਰੂਰ ਚਾਹੀਦਾ। ਜੇਕਰ ਸਰਕਾਰ ਸਿੱਖਦੀ ਹੈ ਤਾਂ ਰਹਿੰਦਾ ਜਿਹੜਾ ਸਮਾਂ ਕਾਰਜਕਾਲ ਹੈ ਉਸ ਦੇ ਵਿੱਚ ਵੀ ਗਲਤੀਆਂ ਨਹੀਂ ਹੋਣਗੀਆਂ, ਸੰਭਾਵਨਾਵਾਂ ਘੱਟ ਜਾਂਦੀਆਂ ਜੇਕਰ ਸਮੀਖਿਆ ਕੀਤੀ ਹੋਵੇ। ਜੇਕਰ ਇੱਕ ਬੰਦਾ ਇੱਕ ਗਲਤੀ ਤੋਂ ਸਿੱਖ ਸਕਦਾ ਤਾਂ ਇਹ ਤਾਂ ਇੱਥੇ ਸਮੁੱਚੀ ਸਰਕਾਰ ਹੈ, ਤਾਂ ਸਰਕਾਰ ਦੇ ਵਿੱਚ ਤਾਂ ਕਿੰਨੇ ਸਲਾਹਕਾਰ, ਕਿੰਨੇ ਹੋਰ ਪਤਾ ਨਹੀਂ ਕਿੰਨੇ ਕਿੰਨੇ ਅਹੁਦੇ ਹੁੰਦੇ ਨੇ, ਰੈਂਕ ਹੁੰਦੇ ਨੇ, ਉਹਨਾਂ ਨੂੰ ਤਨਖਾਹਾਂ ਵੀ ਮੋਟੀਆਂ ਮਿਲਦੀਆਂ। ਘੱਟੋ ਘੱਟ ਬਿਆਨ ਦੇਣ ਤੋਂ ਪਹਿਲਾਂ, ਕੋਈ ਫੈਸਲਾ ਲੈਣ ਤੋਂ ਪਹਿਲਾਂ ਇੱਕ ਗੋਲ ਟੇਬਲ ਮੀਟਿੰਗ ਹੀ ਕਰ ਲਿਆ ਕਰਨ ਕਿ ਅੱਜ ਅਸੀਂ ਆਹ ਬਿਆਨ ਦੇਣ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵਿੱਚ ਤਿੰਨ, ਚਾਰ, ਪੰਜ, ਛੇ ਦਰਜਨ ਦੇ ਕਰੀਬ ਵੀ ਪ੍ਰੈਸ ਕਾਨਫਰੰਸਾਂ ਹੋ ਜਾਂਦੀਆਂ, ਹਰੇਕ ਆਪਣੀ ਡੁਗਡੁਗੀ ਵਜਾ ਰਿਹਾ ਹੁੰਦਾ, ਪਰ ਉਸ ਡੁਗਡੁਗੀ ਦੇ ਵਿੱਚ ਕਿਤੇ ਕਈ ਨਾ ਕਈ ਵਾਰੀ ਸਿਆਸੀ ਨੁਕਸਾਨ ਵੀ ਹੋ ਜਾਂਦਾ, ਜਿਹੜਾ ਕਿ aam aadmi party ਨੂੰ ਸਾਹਮਣੇ ਦਿਖ ਰਿਹਾ ਸੀ, ਜਿਸ ਦੇ ਕਰਕੇ ਅੱਜ ਜਿਹੜਾ ਸਰਕਾਰ ਨੂੰ Raja Sahib ਸਥਾਨ ਤੇ ਜਾਣਾ ਵੀ ਪਿਆ ਔਰ ਮੰਤਰੀ ਹਰਪਾਲ ਸਿੰਘ ਚੀਮਾ ਕਹਿ ਕੇ ਗਏ ਨੇ ਕਿ ਮੁੱਖ ਮੰਤਰੀ ਸਾਹਿਬ ਵੀ ਇੱਥੇ ਜ਼ਰੂਰ ਆਉਣਗੇ।
ਜੀ, ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਪੰਜਾਬ ਦੇ ਖਾਸ ਮੁੱਦੇ ਉੱਤੇ ਗੱਲਬਾਤ ਕੀਤੀ ਹੈ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।